ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਉਚੇਚੇ ਤੌਰ ਤੇ ਧੰਨਵਾਦ ਆ ਵੀ ਜਿਹੜੀ ਅੱਜ ਦੀ ਜਿਹੜੀ ਪੀਸੀ ਆ, ਉਹਦਾ ਮੇਨ ਮੋਟਿਵ ਕੀ ਸੀਗਾ, ਉਹਦੇ ਬਾਰੇ ਮੈਂ ਥੋੜੀ ਜਿਹੀ ਬਰੀਫ ਕਰਦਾ।
ਜਿਹੜਾ ਕੁੱਤੇ ਵਾਲਾ ਮੈਂ ਤੁਹਾਨੂੰ ਅੱਗੇ ਫੜ ਲੈਣਾ।
ਉਸ ਤੋਂ ਬਾਅਦ ਆਪਾਂ 1 ਟੂ 1 ਜੇ ਕਿਸੇ ਨੇ ਕੋਈ ਸਵਾਲ ਹੋਇਆ ਤੇ ਅਸੀਂ ਆਪਣੀ ਗੱਲ ਕਰਕੇ ਫਿਰ ਤੁਹਾਡੇ ਤੋਂ ਪੁੱਛਾਂਗੇ ਜੀ। ਤੇ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਿਰਪਾ ਦੇ ਨਾਲ ਅੱਜ ਮੈਨੂੰ ਬਤੌਰ 3 ਸਾਲ ਹੋ ਗਏ ਜੀ ਇੱਥੇ ਚੇਅਰਮੈਨ ਅਪਾਇੰਟ ਹੋਏ ਨੂੰ। ਤੇ ਇਹਦੇ ਵਿੱਚ ਜਿੱਥੇ ਮੈਂ ਆਪਣੇ ਮਾਂ-ਬਾਪ ਦਾ ਸਾਰਾ ਸ਼੍ਰੇਅ ਦਿੰਦਾ ਵੀ ਉਹਨਾਂ ਦੀ ਬਦੌਲਤ ਅੱਜ ਇਸ ਕੁਰਸੀ ਤੱਕ ਪਹੁੰਚਣ ਲਈ, ਮੁਕਾਮ ਤੱਕ ਪਹੁੰਚਣ ਲਈ ਉਹਨਾਂ ਦਾ ਬਹੁਤ ਵੱਡਾ ਮੇਰੇ ਤੇ ਆਸ਼ੀਰਵਾਦ ਰਿਹਾ, ਮੇਰੇ ਯਾਰਾਂ ਦੋਸਤਾਂ ਦਾ, ਸਾਡੇ ਇੰਪਰੂਵਮੈਂਟ ਟਰਸਟ ਦੇ ਜਿੰਨੇ ਵੀ ਸਟਾਫ ਨੇ ਬੈਠੇ ਨੇ, ਈਓ ਸਾਹਿਬ ਬੈਠੇ ਨੇ, ਐਸਸੀ ਸਾਹਿਬ ਜਾਂ ਟੈਕਨੀਕਲ ਡਿਪਾਰਟਮੈਂਟ, ਇੰਜੀਨੀਅਰਿੰਗ ਵਿੰਗ ਚ ਸੇਲ ਡਿਪਾਰਟਮੈਂਟ ਬੈਠਾ, ਜਿੰਨੇ ਵੀ ਸਟਾਫ ਦੇ, ਚਾਹੇ ਪੀਅਨ ਤੋਂ ਲੈ ਕੇ ਕਲਰਕ ਆ, ਕੋਈ ਵੀ ਆ, ਸਾਰਿਆਂ ਦਾ ਬਹੁਤ ਵੱਡਾ ਅਣਮੁੱਲਾ ਯੋਗਦਾਨ ਆ ਵੀ ਮੈਨੂੰ 3 ਸਾਲ ਬਤੌਰ ਜਿਹੜੀ ਚੇਅਰਮੈਨੀ ਆਪਾਂ ਕਰ ਰਹੇ ਹਾਂ, ਉਹਦੇ ਚ ਇਹਨਾਂ ਦਾ ਸਹਿਯੋਗ ਆ।
ਹੈਲੋ, ਇੰਪਰੂਵਮੈਂਟ ਟਰਸਟ ਕੰਪਲੈਕਸ। ਉੱਦਾਂ ਸਾਨੂੰ 3 ਸਾਲ ਹੋ ਗਏ। ਤੁਸੀਂ ਕਿੱਥੇ? ਤੁਸੀਂ ਕਿੱਥੇ? ਚਲੋ, ਮੈਂ ਇੱਥੋਂ ਖਰੀਦ ਕੇ ਆਉ।
ਤੇ ਉਚੇਚੇ ਤੌਰ ਤੇ ਧੰਨਵਾਦ ਤੁਹਾਡਾ ਵੀ ਕਰਦਾ ਵੀ ਜਿਹੜਾ ਪ੍ਰੈਸ ਆ, ਮੀਡੀਆ ਜਿਹੜਾ ਵਾ, ਇਹਦਾ ਬੜਾ ਵੱਡਾ ਮੈਨੂੰ ਸਹਿਯੋਗ ਮਿਲਿਆ, ਕਿਉਂਕਿ ਮੈਂ 20 25 26 ਕੁ ਸਾਲ ਹੋ ਗਏ ਮੈਨੂੰ ਸਿਆਸਤ 'ਚ ਤੇ ਪ੍ਰੈਸ ਨਾਲ ਮੇਰੀ ਬੜੀ ਨੇੜਤਾ ਰਹੀ ਆ। ਤੇ ਜਿਹੜਾ ਤੁਹਾਡਾ ਆਪ ਦਾ ਕਿੱਤਾ, ਤੁਹਾਡਾ ਕੰਮ ਆ, ਉਹਦੇ 'ਚ ਲਿਖਣਾ ਹੁੰਦਾ, ਜਿਹੜਾ ਤੁਹਾਡੀ ਲਿਖਤ ਆ ਉਹ ਪੂਰੀ ਦੁਨੀਆ ਤੱਕ, ਕੁੱਲ ਦੁਨੀਆ ਤੱਕ ਜਾਂਦੀ ਆ ਤੁਹਾਡੀ ਗੱਲ ਲਿਖੀ ਹੋਈ, ਕਿਉਂਕਿ ਤੁਸੀਂ ਸੱਚ ਦਾ ਸਾਥ ਦਿੰਦੇ ਹੋ, ਸੱਚ ਤੇ ਪਹਿਰਾ ਦਿੰਦੇ ਹੋ। ਤੇ ਮੇਰੇ ਤੇ ਬੜਾ ਤੁਹਾਡਾ ਅਸ਼ੀਰਵਾਦ ਰਿਹਾ ਵੀ ਤੁਸੀਂ ਬੜੀ ਮੇਰੇ ਨਾਲ ਸਾਥ ਦਿੱਤਾ। ਤੇ ਮੈਂ ਹਮੇਸ਼ਾ ਪ੍ਰੈਸ ਨੂੰ ਇਹ ਕਹਿੰਦਾ ਨਾ, ਜਿੱਥੇ ਮੈਂ ਗਲਤ ਚੱਲਾਂ ਤੇ ਉੱਥੇ ਜ਼ਰੂਰ ਛਾਪਿਓ। ਮੈਂ ਨਹੀਂ ਤੁਹਾਨੂੰ ਕਿਸੇ ਨੂੰ ਕਹੂੰਗਾ ਵੀ ਜੇ ਮੈਂ ਗਲਤ ਕੀਤਾ ਤੇ ਉਹਨੂੰ ਨਾ ਛਾਪਿਓ। ਮੈਂ ਬਿਲਕੁਲ ਰਿਕੁਐਸਟ ਨਹੀਂ ਕਰੂੰਗਾ ਵੀ ਤੁਸੀਂ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾਈ ਆ ਤੇ ਮੇਰੇ ਨਾਲ ਜਿਹੜਾ ਤੁਹਾਡਾ ਸਾਥ ਰਿਹਾ, ਮੈਂ ਉਹਦੇ ਲਈ ਸਦਾ ਰਿਣੀ ਆ ਵੀ ਤੁਸੀਂ ਮੇਰੇ ਨਾਲ ਬੜਾ ਸਹਿਯੋਗ ਕੀਤਾ। ਤੇ ਅੱਜ ਦੀ ਪੀਸੀ ਦਾ ਮੇਨ ਮਨੋਰਥ ਵੀ ਇਹੀ ਸੀ ਵੀ 3 ਸਾਲ ਦੇ ਕਾਰਜ ਕਾਲ ਦੌਰਾਨ ਜੋ ਅਸੀਂ ਕੰਮ ਕੀਤੇ ਉਹ ਤੁਹਾਡੇ ਸਨਮੁਖ ਰੱਖੇ ਤਾਂ ਕਿ ਤੁਸੀਂ ਪਬਲਿਕ ਤੱਕ ਲੈ ਕੇ ਜਾਓ। ਮੈਂ ਜਦੋਂ ਇੱਥੇ ਬਤੌਰ ਚੇਅਰਮੈਨ ਅਹੁਦਾ ਸੰਭਾਲਿਆ ਸੀ ਤੇ ਪਹਿਲੇ ਦਿਨ ਤੋਂ ਹੀ, ਡੇ 1 ਤੋਂ ਹੀ ਇਹ ਕੰਪਲੇਂਟਾਂ ਸੀਗੀਆਂ ਵੀ ਇੰਪਰੂਵਮੈਂਟ ਟਰਸਟ ਦੇ ਲੋਕ ਜਿਹੜੇ ਨਾ ਪੌੜੀਆਂ ਚੜ੍ਹਨ ਤੋਂ ਬੜੇ ਡਰਦੇ ਨੇ, ਕਹਿੰਦੇ ਇੰਪਰੂਵਮੈਂਟ ਟਰਸਟ ਦਾ ਪਲਾਟ ਨਹੀਂ ਲੈਣਾ, ਉੱਥੇ ਜਾਣਾ ਨਹੀਂ, ਉੱਥੇ ਕੰਮ ਨਹੀਂ ਹੁੰਦੇ ਤੇ ਸਾਡੀ ਉੱਥੇ ਸੁਣਵਾਈ ਨਹੀਂ ਹੁੰਦੀ। ਇਹ ਅਕਸਰ ਮੈਂ ਸੁਣਦਾ ਹੁੰਦਾ ਸੀ। ਮੈਂ ਵੀ ਇੱਕ ਦੋ ਵਾਰੀ ਇੱਥੇ ਪਹਿਲਾਂ ਇੰਪਰੂਵਮੈਂਟ ਟਰਸਟ ਦੇ ਵਿੱਚ ਵਿਜ਼ਿਟ ਕਰਕੇ ਦੇਖਿਆ ਸੀ। ਤੇ ਮੈਂ ਪਹਿਲੇ ਦਿਨ ਜਿੱਦਣ ਚੇਅਰ ਤੇ ਬਿਰਾਜਮਾਨ ਪਾਰਟੀ ਦੀ ਤਰਫੋਂ, ਪ੍ਰਮਾਤਮਾ ਦੀ ਤਰਫੋਂ ਇੱਥੇ ਕੁਰਸੀ ਦੇ ਉੱਤੇ ਮੈਂ ਬੈਠਿਆ, ਤੇ ਮੈਂ ਮਨ ਦੇ ਵਿੱਚ ਇੱਕ ਤਹੱਈਆ ਕੀਤਾ ਸੀ ਵੀ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ ਇੰਪਰੂਵਮੈਂਟ ਟਰਸਟ ਤੋਂ ਕੋਈ ਪਲਾਟ ਨਹੀਂ ਲੈਣਾ ਜਾਂ ਜਾਣਾ ਨਹੀਂ, ਇੱਥੇ ਕੋਈ ਸੁਣਵਾਈ ਨਹੀਂ ਹੁੰਦੀ, ਤੇ ਇਹ ਜਿਹੜੀ ਸ਼ਿਕਾਇਤ ਹੈ, ਗ੍ਰੀਵੈਂਸ ਲੋਕਾਂ ਦੀ, ਸਭ ਤੋਂ ਪਹਿਲਾਂ ਮਸਟ ਇਹਨਾਂ ਦੀ ਗੱਲ ਸੁਣ ਕੇ ਇਹਨਾਂ ਦੀ ਗੱਲ ਦੂਰ ਕਰਨੀ ਹੈ।
ਹੈਲੋ, ਇੱਕ ਨਾ ਅੱਗੇ ਆ ਕੇ ਪ੍ਰਾਪਰਟੀ ਪਏਗਾ ਇੱਕ। ਅੱਗੇ ਆ ਕੇ ਨਾ ਨਿਊਟਰਾ ਪ੍ਰਾਪਰਟੀ ਆਊਗਾ ਤੁਹਾਡੇ ਖੱਬੇ ਹੱਥ,
ਜਿਹੜੇ ਬਜ਼ੁਰਗ ਨੇ, ਜਿਹੜੇ ਵਿਚਾਰਿਆਂ ਦੇ 20 20 25 25 ਸਾਲ ਮਿਹਨਤ ਕੀਤੀ ਤਾਂ ਉਸ ਤੋਂ ਬਾਅਦ 20-25 ਸਾਲ ਇੱਥੇ ਟਰੱਸਟ ਦੇ ਵਿੱਚ ਗੇੜੇ ਲੱਗੇ।
ਤੇ ਖੱਬੇ ਹੱਥ ਨਾ
ਉਸ ਕੰਮਾਂ ਨੂੰ ਅਸੀਂ ਆਧਾਰ ਬਣਾ ਕੇ ਸਭ ਤੋਂ ਪਹਿਲਾਂ ਉਹ ਕੰਮਾਂ ਨੂੰ ਅਸੀਂ ਚੱਕਿਆ, ਕਿਉਂਕਿ ਕੰਮ ਬਹੁਤ ਜ਼ਿਆਦਾ ਸੀ, ਸਟਾਫ ਦੀ ਬਹੁਤ ਜ਼ਿਆਦਾ ਕਮੀ ਸੀ। ਜਦੋਂ ਕਿਤੇ ਮੈਂ ਚੰਡੀਗੜ੍ਹ ਜਾਣਾ, ਸਭ ਤੋਂ ਪਹਿਲਾਂ ਜਾ ਕੇ ਜਿਹੜੀਆਂ ਕੋਈ ਸਕੀਮਾਂ ਦੇ ਵਿੱਚ ਕਲਰਕਾਂ ਦੀ ਬੜੀ ਕਮੀ ਸੀ, ਸਟਾਫ ਸੀ, ਚਾਹੇ ਉਹ ਟੈਕਨੀਕਲ ਸੀ, ਚਾਹੇ ਉਹ ਲੀਗਲ 'ਚ ਸੀ, ਸਾਡੇ ਕੋਲ ਸਟਾਫ ਦੀ ਕਮੀ ਸੀ। ਉਹ ਸਟਾਫ ਦੇ ਕਮੀ ਵੀ ਥੋੜ੍ਹੀ ਥੋੜ੍ਹੀ ਨਾਲ ਪੂਰੀ ਹੁੰਦੀ ਗਈ ਤੇ ਨਾਲ ਨਾਲ ਅਸੀਂ ਕੰਮ ਸਮਝਦੇ ਗਏ। ਤੇ ਮੈਂ ਤੁਹਾਨੂੰ ਤਰਤੀਬਵਾਰ ਦੱਸੂੰਗਾ ਵੀ ਕੰਮ ਅਸੀਂ ਕਿਵੇਂ ਸ਼ੁਰੂਆਤ ਕੀਤੀ ਤੇ ਅੱਜ 3 ਸਾਲਾਂ ਦੇ ਵਿੱਚ ਅਸੀਂ ਕਿੰਨੇ ਕੁ ਕੰਮ, ਕਿੰਨੇ ਕੁ ਪਰਸੈਂਟ ਅਸੀਂ ਇਸ ਕੰਮ ਨੂੰ ਨੇਪਰੇ ਚੜਾਇਆ। ਮੇਰੇ ਕੰਮ ਦਾ ਜਿਹੜਾ ਤਰੀਕਾ ਸੀ, ਉਹ ਮੈਨੂੰ ਇਹ ਹੁੰਦਾ ਸੀ ਮੈਂ ਕਿਸੇ ਨੂੰ ਕੰਮ ਕਵਾਂ ਤੇ ਉਹਨੂੰ ਫੀਡਬੈਕ ਨਾ ਲਵਾਂ, ਮੈਂ ਉਹ ਕੰਮ ਨੂੰ ਮੈਂ ਆਪ ਕਰਦਾ। ਮੈਂ ਰਜਿਸਟਰ ਵੀ ਲੈ ਕੇ ਬੈਠਾ ਕੋਲੇ। ਜਿੱਦਣ ਮੈਂ ਪਹਿਲੇ ਦਿਨ ਜੁਆਇਨਿੰਗ ਸੀ, ਮੇਰਾ ਪਹਿਲੇ ਦਿਨ ਬੋਹਣੀ ਹੋਈ ਮੇਰੀ ਵਿਵੇਕ ਸ਼੍ਰੀ ਜੋਸ਼ੀ ਭੱਲਾ ਜੀ ਦੇ ਕੰਮ ਤੋਂ, ਤੇ ਮੈਂ ਆਪ ਕੰਮ ਲਿਖਣਾ ਵੀ ਕਿਹੜਾ ਬੰਦਾ ਮੇਰੇ ਕੋਲ ਕੰਮ ਲੈ ਕੇ ਆਇਆ, ਉਹਦਾ ਫੋਨ ਨੰਬਰ ਲਿਖਿਆ, ਕਿੰਨੀ ਤਰੀਕ ਨੂੰ ਮੇਰੇ ਕੋਲੇ ਆਇਆ ਤੇ ਮੈਨੂੰ ਕਿਹੜੇ ਕਲਰਕ ਨੂੰ ਮੈਂ ਅੱਗੇ ਕੰਮ ਦਿੱਤਾ। ਤੇ ਜੇ ਕਿਸੇ ਦੀ ਬਾਈ ਚਾਂਸ ਕਈ ਵਾਰੀ ਸਿਫਾਰਸ਼ ਵੀ ਕਰਾਉਂਦੇ ਨੇ ਵੀ ਮੈਨੂੰ ਆ ਫਲਾਣੇ, ਮੈਂ ਉਹ ਵੀ ਲਿਖ ਦਿੰਦਾ ਸੀ ਤੇ ਉਹਨੂੰ ਵੀ ਮੈਂ ਬੈਕ ਕਾਲ ਕਰਕੇ ਦੱਸਦਾ ਸੀ ਤੇਰੇ ਬੰਦੇ ਦਾ, ਉਹ ਬੰਦੇ ਮੇਰੇ ਕੋਲ ਆਏ ਨੇ ਤੇ ਮੈਂ ਉਹਨਾਂ ਦਾ ਕੰਮ ਕਰਕੇ ਦਿੱਤਾ। ਤੇ ਮੈਂ ਆਪ ਕਾਲ ਕਰਕੇ ਦੱਸਦਾ ਸੀ ਵੀ ਤੁਹਾਡਾ ਕੰਮ ਆਲਮੋਸਟ ਡਨ ਹੈ, ਤੁਸੀਂ ਇੱਥੋਂ ਆ ਕੇ ਵਿਜ਼ਿਟ ਕਰਕੇ ਨਾਲੇ ਤੁਸੀਂ ਮੇਰੇ ਨਾਲ ਚਾਹ ਪੀ ਸਕਦੇ ਹੋ ਤੇ ਨਾਲੇ ਆਪਣਾ ਕੰਮ ਦੀ ਜਿਹੜੇ ਮੇਰੇ ਕੋਲ ਕੋਈ ਵੀ ਚੀਜ਼ ਆ ਉਹ ਲੈ ਸਕਦੇ ਹੋ, ਚਾਹੇ NDC, ਚਾਹੇ NOC, ਚਾਹੇ ਰਜਿਸਟਰੀ ਸੀਗੀ। ਤੇ ਇਦਾਂ ਹੀ ਤਰਕੀਬਵਾਰ ਚੱਲਦਾ ਰਿਹਾ। ਤੇ ਜਿਹੜੇ ਬਹੁਤ ਸੀਰੀਅਸ ਜੇ ਕੇਸ ਸੀਗੇ, ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ, ਇਹਨਾਂ ਦੇ ਬੱਚੇ ਵਿਦੇਸ਼ਾਂ 'ਚ ਸੀਗੇ ਜਾਂ ਜਿਨ੍ਹਾਂ ਦੇ ਬੱਚੇ ਹੈ ਹੀ ਨਹੀਂ ਸੀ ਜਾਂ ਬਹੁਤ ਕੀ ਕਹਿੰਦੇ ਨੇ ਵੀ ਮੈਡੀਕਲ ਪ੍ਰੋਬਲਮ ਸੀ ਉਹਨਾਂ ਦੇ, ਤੇ ਮੈਂ ਮੇਰੇ ਬਾਹਰ ਆਫਿਸ ਦੇ ਵਿੱਚ ਇੱਕ ਬੋਰਡ ਲੱਗਿਆ, ਮੈਂ ਬੋਰਡ ਦੇ ਉੱਤੇ ਉਹਨੂੰ ਮੈਂਸ਼ਨ ਕਰ ਲੈਂਦਾ ਸੀ ਤਾਂ ਕਿ ਕਿਸੇ ਦਾ ਗੇੜਾ ਨਾ ਲੱਗੇ। ਉਹਨਾਂ ਦਾ ਪੁੱਤ ਬਣ ਕੇ, ਉਹਨਾਂ ਦਾ ਭਰਾ ਬਣ ਕੇ ਮੈਂ ਆਪ ਉਹਨੂੰ ਫਾਈਲ ਨੂੰ ਪੈਰਵਾਈ ਕਰਦਾ ਸੀਗਾ, ਅੱਗੇ ਪਰਸਿਊ ਕਰ ਲੈਂਦੇ ਸੀਗੇ। ਤੇ ਇਹ ਮੇਰੇ ਕੰਮ ਕਰਨ ਦਾ ਤਰੀਕਾ ਸੀ। ਤੇ ਮੈਂ ਜਿੱਦਣ ਦੀ ਜੁਆਇਨਿੰਗ ਕੀਤੀ ਆ, ਚਾਹੇ ਪਾਰਟੀ ਨੇ ਮੈਨੂੰ ਕਿਤੇ ਵੀ ਡਿਊਟੀ ਭੇਜਿਆ, ਚਾਹੇ ਗੁਜਰਾਤ ਸੀ, ਚਾਹੇ MP ਜਾਂ ਕਿਤੇ ਰਾਜਸਥਾਨ, ਦਿੱਲੀ ਭੇਜਿਆ, ਤੇ ਮੈਂ ਉਹਦੇ ਨਾਲ ਨਾਲ ਕਰਦੇ ਕਰਦੇ ਮੈਂ ਡੇਲੀ ਇੱਥੇ ਵਿਜ਼ਿਟ ਕੀਤਾ। ਡੇਲੀ ਅਟੈਂਡੈਂਸ ਮੇਰੀ ਚੈੱਕ ਕਰਕੇ ਦੇਖੋ, ਮੈਂ ਤਕਰੀਬਨ ਸਵੇਰੇ 9, 9:30 ਵਜੇ ਆ ਜਾਂਦਾ ਤਾਂ ਮੈਂ 2, 2:30 ਵਜੇ ਤੱਕ ਇੱਥੇ ਪੱਕਾ ਬੈਠਦਾ। ਜਿੱਦਣ ਕੋਈ ਪੋਲੀਟੀਕਲ ਫੰਕਸ਼ਨ ਨਾ ਹੋਵੇ, ਕੋਈ ਭੋਗ ਨਾ ਹੋਵੇ, ਤਾਂ ਮੈਂ ਤਕਰੀਬਨ 3 ਵਜੇ ਤਾਈਂ ਬੈਠਦਾ। ਨਹੀਂ ਤਾਂ ਮੈਂ ਸਮਝਦਾ ਮੈਂ ਜਿਹੜੀ ਅਟੈਂਡੈਂਸ ਆ ਮੇਰੀ ਬੜੀ ਮੈਂ ਇੱਥੇ ਹਾਜ਼ਰ ਰੱਖੀ, ਕਿਉਂਕਿ ਮੈਂ ਘਰ ਨੂੰ ਛੱਡ ਕੇ ਆਫਿਸ ਨੂੰ ਪਹਿਲ ਦਿੱਤੀ ਆ, ਪਬਲਿਕ ਨੂੰ, ਸੰਗਤ ਨੂੰ ਮੈਂ ਪਹਿਲ ਦਿੱਤੀ ਹੋਈ ਆ। ਤੇ ਉਸ ਤੋਂ ਬਾਅਦ ਜਿਹੜੇ ਸਾਡੇ ਕੰਮ ਸੀ, ਜਿਹੜੇ ਨਜਾਇਜ਼ ਕਬਜ਼ੇ ਲੋਕਾਂ ਨੇ ਕੀਤੇ ਹੋਏ ਸੀ, ਸਾਡੀਆਂ ਹੱਦਾਂ ਦੇ ਵਿੱਚ ਉਹ ਨਜਾਇਜ਼ ਬੜੇ ਸੀ ਤੇ ਲੋਕਾਂ ਨੇ ਬੂਥਾਂ ਦੇ ਉੱਤੇ ਕਬਜ਼ੇ, ਚਾਹੇ ਪਲਾਟ ਸੀਗੇ, ਚਾਹੇ ਉਹਨਾਂ ਨੇ ਸ਼ੈੱਡ ਬਣਾਏ ਸੀ, ਉਹਨਾਂ ਨੂੰ ਅਸੀਂ ਰਿਮੂਵ ਕਰਾਇਆ, ਉਹਨਾਂ ਨੂੰ ਡਿਮੋਲਿਸ਼ ਕਰਾ ਕੇ ਅਸੀਂ ਆਪਣੀ ਪੋਜੈਸ਼ਨ ਉਹ ਲਈ ਆ। ਤੇ ਜਿਨ੍ਹਾਂ ਦੀ ਉਦਾਹਰਨ ਮੈਂ ਤੁਹਾਨੂੰ ਦੱਸ ਵੀ ਦਿੰਦਾ ਜੇ ਮੋਟੇ ਤੌਰ ਤੇ ਵੀ ਟਰੱਸਟ ਦੀ ਸਾਡੀ ਡੇਅਰੀ ਸਕੀਮ ਸੀਗੀ, ਉਹਦੇ ਵਿੱਚ ਸਕੂਲ ਸਾਈਡ ਪਈ ਸੀ, ਉਹਦੇ 'ਚ ਝੁੱਗੀਆਂ ਝੋਪੜੀਆਂ ਨੇ ਵਾਲਿਆਂ ਨੇ ਕਬਜ਼ਾ ਕੀਤਾ ਸੀ ਤੇ ਉਹਦੇ 'ਚ ਹੋਟਲ ਢਾਬੇ ਬਣਾਏ ਸੀ, ਉਹ ਸਾਰੇ ਰਿਮੂਵ ਕਰਵਾਏ ਨੇ ਕੋਲੇ ਖੜ ਕੇ। ਉਹ ਰਿਮੂਵ ਕਰਕੇ ਜਿਹੜੀ ਲੈਂਡ ਸੀ ਸਾਰੀ ਇੰਪਰੂਵਮੈਂਟ ਟਰੱਸਟ ਦੇ ਹੈਂਡਓਵਰ ਆਪਾਂ ਕੀਤੀ ਹੈ। ਭਗਤ ਸਿੰਘ ਇੱਕ ਡੀ ਬਲਾਕ ਦੇ ਵਿੱਚ 104 100 1014 ਪਲਾਟ ਸੀਗਾ, ਜਿਹਦੇ ਚੋਂ ਰੋਡ ਲੰਘਦੀ ਸੀਗੀ, ਸੜਕ ਬਣਾਈ ਹੋਈ ਸੀਗੀ, ਉਹ ਰੋਡ ਨੂੰ ਖਤਮ ਕਰਕੇ ਅਸੀਂ ਉਹ ਜਿਹੜਾ ਮਾਲਕ ਸੀ ਉਹਨੂੰ ਕਬਜ਼ਾ ਦਵਾਇਆ।
ਕਈ ਨੇ ਇਦਾਂ ਦੇ, ਜਿੱਦਾਂ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਵੀ 1152 ਡੀ ਤੇ ਕਬਜ਼ਾ ਲਗਭਗ 25 ਸਾਲ ਤੋਂ 30 ਸਾਲ ਤੋਂ ਪੁਰਾਣਾ ਕੀਤਾ ਸੀ, ਉਹ ਛੁਡਾਇਆ। ਕਰਤਾਰ ਸਿੰਘ ਸਰਾਭਾ ਨਗਰ ਮਾਰਕੀਟ ਦੇ ਵਿੱਚ ਬੂਥ ਸੀਗੇ, ਉਹਨਾਂ ਦੀਆਂ ਜਿਹੜੀਆਂ ਛੱਤਾਂ ਨੂੰ ਅਲਾਟਮੈਂਟ ਨਹੀਂ ਹੈਗੀ, ਅਲਾਓ ਸਿਰਫ ਬੂਥ ਲਈ ਆ, ਉੱਪਰ ਜਿਹੜੇ ਉਹਨਾਂ ਦੇ ਕਬਜ਼ੇ ਸੀ ਅਸੀਂ ਉਹ ਛੁਡਾਏ। ਕਈ ਇਦਾਂ ਦੇ ਮਾਡਲ ਟਾਊਨ ਡੀ ਬਲਾਕ ਦੇ ਵਿੱਚ ਵੀ ਕਬਜ਼ੇ ਸੀ। ਮਹਾਰਿਸ਼ੀ ਬਾਲਮੀਕ ਨਗਰ ਹੈ, ਉੱਥੇ ਜ਼ੈਡ ਬਲਾਕ ਦੇ ਵਿੱਚ ਬੜੇ ਕਬਜ਼ੇ ਸੀ ਜਿਹੜੇ ਅਸੀਂ ਉਹ ਤਕਰੀਬਨ ਖਾਲੀ ਕਰਾਏ। ਇਹ ਮੈਂ ਉਹ ਦੱਸ ਰਿਹਾ ਜਿਹੜੇ ਮੈਂ ਆਪ ਜਾ ਕੇ ਵਿਜ਼ਿਟ ਕਰਕੇ ਦੇਖ ਕੇ ਲੀਗਲੀ ਚੈੱਕ ਕਰਕੇ, ਕੱਲ੍ਹ ਨੂੰ ਕਿਸੇ ਦੀ ਪ੍ਰੋਬਲਮ ਨਾ ਆਵੇ ਤੇ ਸਾਰਾ ਚੈੱਕ ਕਰਨ ਤੋਂ ਬਾਅਦ ਆਪ ਕੋਲੇ ਖੜ ਕੇ ਇਹਨਾਂ ਦੇ ਤੇ ਪੋਜੈਸ਼ਨ ਲਏ ਨੇ। ਜਿਵੇਂ BRS ਨਗਰ ਦੇ ਵਿੱਚ ਕੁਝ ਬੂਥ ਸੀਗੇ, ਉਹਨਾਂ ਤੇ ਲੋਕਾਂ ਨੇ ਤਾਲੇ ਲਾਏ ਸੀ, ਉਹ ਤਾਲੇ ਤੁੜਵਾ ਕੇ ਅੰਦਰ ਉਹਨਾਂ ਦਾ ਸਮਾਨ ਚੁਕਾ ਕੇ ਬਾਹਰ ਰਖਾ ਕੇ ਆਪਣੇ ਇੰਪਰੂਵਮੈਂਟ ਟਰੱਸਟ ਦੇ ਤਾਲੇ ਲਵਾਏ, ਜਿਨ੍ਹਾਂ ਦੇ ਵਿੱਚ ਐਫ ਬਲਾਕ ਦੇ ਵਿੱਚ ਅਸੀਂ 100 ਨੰਬਰ 101 ਤੋਂ ਲੈ ਕੇ 106 ਤੱਕ ਬੂਥ ਸੀ, ਉਹ ਤਕਰੀਬਨ ਅਸੀਂ ਸਾਰੇ ਖਾਲੀ ਕਰਾ ਕੇ ਆਪਣੇ ਕੋਲੇ ਕਰਾਏ। ਤੇ ਮੇਰੇ ਹੁੰਦਿਆਂ ਜਦੋਂ ਮੈਂ ਆਇਆ ਸੀ ਤੇ ਬੜੀ ਪਬਲਿਕ ਦੀ ਵੀ ਸ਼ਿਕਾਇਤ ਸੀਗੀ ਤੇ ਪ੍ਰੈਸ ਵਾਲਿਆਂ ਨੇ ਵੀ, ਵੀਰਾਂ ਨੇ ਮੈਨੂੰ ਬੜਾ ਸਹਿਯੋਗ ਦਿੱਤਾ ਤੇ ਕਿਹਾ ਵੀ ਜਿਹੜਾ ਘੁਮਾਰ ਮੰਡੀ ਦੇ ਵਿੱਚ ਕਬਜ਼ੇ ਲਾਦੇ ਸੀ ਰੇਹੜੀਆਂ ਵਾਲਿਆਂ ਨੇ, ਮਾਫੀਆ ਬਣਾਇਆ ਸੀ ਉਹਦੇ ਤੇ ਵੀ ਉਹਦੇ ਚ ਕੋਈ ਬੰਦਾ ਕਿਸੇ ਦੀ ਕੋਈ ਆਵਾਜ਼ ਸੀ ਵੀ ਇਹ ਪੈਸੇ ਲੈ ਰਿਹਾ ਜੀ, ਪੈਸੇ ਮੰਗਦਾ ਜੀ, ਉਹਨੂੰ ਮਹੀਨਾ ਜਾਂਦਾ, ਉਹ ਸਾਰੇ ਉੱਥੋਂ ਰਿਮੂਵ ਕਰਾਏ। ਮੈਨੂੰ ਬੜਾ ਪ੍ਰੈਸ਼ਰ ਰਿਹਾ, ਪਰ ਮੈਂ ਪ੍ਰੈਸ਼ਰ ਨੂੰ ਨਹੀਂ ਝੱਲਿਆ। ਮੈਂ ਉੱਪਰ ਇੱਕੋ ਹੀ ਗੱਲ ਹਾਈ ਕਮਾਨ ਤੱਕ ਪਹੁੰਚਾਈ ਵੀ ਜੇ ਸ਼ਹਿਰ ਨੂੰ ਆਪਾਂ ਸੁੰਦਰ ਤੇ ਵਧੀਆ ਬਣਾਉਣਾ ਤੇ ਕਬਜ਼ਾ ਮੁਕਤ ਕਰਾਉਣਾ ਤੇ ਇੱਕ ਕਿਰਪਾ ਕਰਕੇ ਮੈਨੂੰ ਕਾਈਂਡਲੀ ਕੋਈ ਫੋਨ ਨਾ ਕਰਿਓ। ਤਾਂ ਮੈਨੂੰ ਕਿਸੇ ਦਾ ਫੋਨ ਨਹੀਂ ਆਇਆ। ਬਿਨਾਂ ਪ੍ਰੈਸ਼ਰ ਤੋਂ ਸਾਰਾ ਉਹ ਜਿਹੜਾ ਰਿਮੂਵ ਕਰਾਇਆ। ਜਿੰਨੀਆਂ ਮੰਡੀਆਂ ਲੱਗਦੀਆਂ ਸੀ, ਰੇਹੜੀਆਂ ਫੜੀਆਂ ਲੱਗਦੀਆਂ ਸੀ, ਤਕਰੀਬਨ ਮੈਂ ਕਹਿ ਸਕਦਾ, ਤੁਸੀਂ ਵੀ ਨਿਗਾਹ ਮਾਰਦੇ ਹੋ ਵੀ ਕੋਈ ਅੱਜ ਇੰਪਰੂਵਮੈਂਟ ਟਰੱਸਟ ਦੀ ਜਗ੍ਹਾ ਦੇ ਵਿੱਚ ਕੋਈ ਨਜਾਇਜ਼ ਮੰਡੀ ਜਾਂ ਰੇਹੜੀ ਫੜੀ ਨਹੀਂ ਅਸੀਂ ਲੱਗਣ ਦਿੱਤੀ। ਇਹ ਸਾਡੀ ਟੈਕਨੀਕਲ ਦੀ ਸੀ। ਉਸ ਤੋਂ ਬਾਅਦ ਸੇਲ ਦੇ ਵਿੱਚ ਜਿਨ੍ਹਾਂ ਦੇ ਪ੍ਰੈਸ ਨੋਟ ਦੇ ਵਿੱਚ ਵੀ ਅਸੀਂ ਮੈਂਸ਼ਨ ਕੀਤਾ ਵੀ ਜਿਹੜੀਆਂ ਰਜਿਸਟਰੀਆਂ ਅਸੀਂ ਕੀਤੀਆਂ ਨੇ ਐਨਡੀਸੀ ਕਿੰਨੀਆਂ ਹੁੰਦੀਆਂ ਸੀ ਤੇ ਹੁਣ ਅਸੀਂ ਕਿੰਨੀਆਂ ਕੀਤੀਆਂ ਨੇ। ਤੇ ਸੇਲ ਦੇ ਵਿੱਚ ਇਹ ਮੈਂ ਤੁਹਾਨੂੰ ਦੱਸਤੀ, ਪੋਜੈਸ਼ਨ ਬਾਰੇ ਮੈਂ ਤੁਹਾਨੂੰ ਦੱਸਤਾ। ਇੱਕ ਸਾਡਾ ਲੀਗਲ ਸੈਕਸ਼ਨ ਆ, ਲੀਗਲ ਸੈਕਸ਼ਨ ਆ ਸਾਡਾ, ਉਹਦੇ ਚ ਐਡਵੋਕੇਟ ਮਿਸਟਰ ਭਨੋਟ ਬੈਠੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਨੇ ਵੀ ਸਾਡੇ ਹੁੰਦਿਆਂ ਤਕਰੀਬਨ ਕੀ ਹੁੰਦਾ ਸੀ। ਜਦੋਂ ਕੋਰਟ ਕੇਸ ਹੁੰਦਾ ਸੀ, ਮਿਲੀ ਭਗਤ ਬੜੀ, ਸੈਟਿੰਗ ਬੜੀ ਹੁੰਦੀ ਸੀ, ਚਰਚਾ 'ਚ ਸੁਣੀ ਹੁੰਦੀ ਸੀ, ਜ਼ਿਆਦਾ ਕਰਕੇ ਚਰਚਾ 'ਚ ਇਹ ਰਹਿੰਦੀ ਸੀ ਵੀ ਜਿਹੜੇ ਇੰਪਰੂਵਮੈਂਟ ਟਰੱਸਟ ਦੇ ਮੁਲਾਜ਼ਮ ਨੇ ਇਹ ਮਿਲ ਲੈਂਦੇ ਨੇ ਤੇ ਮੁੜ ਕੇ ਸੰਮਣ ਹੀ ਨਹੀਂ ਤਮੀਲ ਕਰਨ ਦਿੰਦੇ ਤੇ 3-3 ਸਾਲ, 2-2 ਸਾਲ ਨਾ ਕਿਸੇ ਨੂੰ ਪਤਾ ਲੱਗਦਾ ਸੀ। ਉਹ ਕੇਸ ਆ ਵਨ ਸਾਈਡ ਹੋ ਜਾਂਦਾ ਸੀ, ਉੱਪਰ ਚਲੇ ਜਾਂਦਾ ਸੀ ਹਾਈ ਕੋਰਟ ਤੋਂ ਬਾਅਦ ਕਿਸੇ ਨੇ ਪੇਸ਼ ਹੀ ਨਹੀਂ ਹੋਣਾ, ਤਾਂ ਕੇਸ ਜਿਹੜਾ ਵਨ ਸਾਈਡ ਕਰਕੇ ਥਰਡ ਪਾਰਟੀ ਕਰਕੇ ਤੇ ਉਹਨਾਂ ਨੂੰ ਫੇਵਰ ਮਿਲ ਜਾਂਦੀ ਸੀ। ਤਕਰੀਬਨ ਕੋਸ਼ਿਸ਼ ਕੀਤੀ ਕਿ ਹਰ ਕੇਸ ਦੇ ਵਿੱਚ ਜਿੰਨੀ ਕੁ ਮੇਰੀ ਸਮਝ ਹੋ ਸਕੇ, ਸਾਰੇ ਚੰਗਾ ਪੈਨਲ ਇਹਦੇ ਵਿੱਚ ਟਰੱਸਟ ਦੇ ਵਿੱਚ ਮੇਰਾ ਸਾਥ ਦਿੱਤਾ ਉਹਨਾਂ ਨੇ ਤੇ ਅਸੀਂ ਕੇਸ ਕਾਫੀ ਕਿਸੇ ਵਿਨ ਵੀ ਕੀਤੇ ਆ, ਕੁਝ ਕੇਸ ਸਾਡੇ ਚੱਲਦੇ ਵੀ, ਕੁਝ ਪੈਂਡਿੰਗ ਨੇ, ਉਹਦੇ ਬਾਰੇ ਮਿਸਟਰ ਭਨੋਟ ਤੁਹਾਨੂੰ ਲਾਸਟ ਤੇ ਦੱਸ ਦੇਣਗੇ। ਤੇ ਤਕਰੀਬਨ ਮੈਂ ਆਹ ਤੁਹਾਨੂੰ ਜਿੰਨਾ ਕੁ ਮੈਂ ਕੰਮ ਕੀਤਾ, ਕੋਸ਼ਿਸ਼ ਕੀਤੀ, ਅਸੀਂ ਕੋਸ਼ਿਸ਼ ਸ਼ਹਿਰ ਨੂੰ ਵਧੀਆ ਸੁੰਦਰ ਤੇ ਖੂਬਸੂਰਤ ਬਣਾਉਣ ਲਈ ਜਿੰਨੇ ਸਾਡੇ ਕੋਲ ਫੰਡ ਅਸੀਂ ਅਰੇਂਜ ਕੀਤੇ ਨੇ, ਚਾਹੇ ਉਹ ਐਨਸੀਐਫ ਦੇ ਥਰੂ ਕੀਤੇ ਨੇ, ਚਾਹੇ ਕਿਸੇ ਸੋਰਸਾਂ ਰਾਹੀਂ ਕੀਤੇ ਨੇ, ਉਹ ਕਰਕੇ ਸ਼ਹਿਰ ਦੀਆਂ ਵਧੀਆ ਰੋਡਾਂ ਬਣਾ ਕੇ ਦਿੱਤੀਆਂ ਨੇ। ਪਾਰਕਾਂ ਤੁਸੀਂ ਦੇਖੋ, ਜਿੰਨੀਆਂ ਸਾਡੀਆਂ ਟਰੱਸਟ ਦੀਆਂ ਪਾਰਕਾਂ ਨੇ ਉਹ ਤਕਰੀਬਨ ਸਾਰੀ ਖੂਬਸੂਰਤ ਨੇ, ਪੀਐਮਸੀ ਸਾਰਿਆਂ ਦੀਆਂ ਬਣੀਆਂ ਨੇ, ਉਹਨਾਂ ਨੂੰ ਰੈਗੂਲਰ 2 ਮਹੀਨੇ ਬਾਅਦ, 3 ਮਹੀਨੇ ਬਾਅਦ ਜਿਹੜਾ ਚੈੱਕ ਬਣਦਾ ਸੀ ਉਹਨਾਂ ਨੂੰ ਦੇ ਦਿੰਦੇ ਆ ਤੇ ਅਸੀਂ ਆਪ ਵਿਜ਼ਿਟ ਕਰਦੇ ਨੇ। ਲਾਈਟਾਂ ਦੀ ਥੋੜੀ ਜਿਹੀ ਪ੍ਰੋਬਲਮ ਸੀ, ਉਹ ਲਾਈਟਾਂ ਵੀ ਸਾਰੇ ਸ਼ਹਿਰ ਦੇ ਵਿੱਚ ਜਿਹੜੀਆਂ ਹਾਈ ਮਾਸਟ ਲਾਈਟਾਂ ਨੇ ਵੱਡੇ ਵੱਡੇ ਚੌਂਕਾਂ 'ਚ, ਉਹ ਵੀ ਤਕਰੀਬਨ ਅਸੀਂ ਲਵਾ ਦਿੱਤੀਆਂ ਨੇ। ਹੁਣ ਵੀ ਸਾਡਾ ਕੁਝ ਕਾਰਪੋਰੇਸ਼ਨ ਨੂੰ ਜਿਹੜੀਆਂ ਸਕੀਮਾਂ ਹੈਂਡਓਵਰ ਹੋਣੀਆਂ ਨੇ, 5 ਸਕੀਮਾਂ ਨੂੰ ਹੈਂਡਓਵਰ ਕਰ ਦੇਣੀਆਂ ਨੇ, ਪਰ ਉਸ ਤੋਂ ਪਹਿਲਾਂ ਹੈਂਡਓਵਰ ਕਰਨ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਸਾਡਾ ਰੋਡ ਕਨੈਕਟੀਵਿਟੀ ਅਸੀਂ ਪੂਰੀ ਕਰਨੀ ਆ, ਉਹ ਸਾਰਾ ਅਸੀਂ ਟੈਂਡਰ ਲਾ ਚੁੱਕੇ ਆ।
आता है। ਕਿੰਨੇ ਕੁ ਵਜੇ ਆ? ਠੀਕ, ਮੈਨੂੰ ਪਾ ਦਿਓ ਲੋਕੇਸ਼ਨ, ਲੋਕੇਸ਼ਨ ਵਗੈਰਾ ਪਾ ਦਿਓ।
ਕੰਮ ਸਾਡਾ ਸਰਕਾਰ ਦੁਆਰਾ ਪਾਸ ਹੋ ਚੁੱਕਿਆ, ਅਸੀਂ ਉਹਨਾਂ ਨੂੰ ਰੋਡ ਬਣਾ ਕੇ ਅਸੀਂ ਹੈਂਡਓਵਰ ਉਹਨਾਂ ਦੀ ਸਕੀਮਾਂ ਕਰ ਦੇਣੀਆਂ।
ਢਿੱਲੋਂ ਸਾਹਿਬ, ਤੁਸੀਂ ਗੱਲ ਕੀਤੀ ਸੀ ਘੁਮਾਰ ਮੰਡੀ ਵਾਲੀ ਬਿਲਡਿੰਗ, ਜਿਹੜੀ ਐਨਕਰੋਚਮੈਂਟ ਦੀ ਗੱਲ ਕੀਤੀ ਹੈ ਤੁਹਾਡੀ ਬਿਲਡਿੰਗ, ਉਹ ਅੱਜ ਤੱਕ ਕਾਫੀ ਸਾਲ ਹੋ ਗਏ, ਉਹ ਬਿਲਡਿੰਗ ਐਜ਼ ਦੀ ਉਸੀ ਖਾਲੀ ਹੈ, ਕੋਈ ਇੰਪਰੂਵਮੈਂਟ ਨਹੀਂ ਹੋਈ।
ਹਾਂਜੀ, ਮੈਂ ਉਹਦੇ ਤੇ ਵੀ ਆਉਣਾ, ਮੈਂ ਉਹਦੇ ਤੇ ਵੀ ਆਉਣਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਮੈਂ 3 ਸਾਲ ਕੀਤਾ ਕੀ, ਫਿਰ ਉੱਥੇ ਮੈਂ ਤੁਹਾਨੂੰ ਵਿਜ਼ਨ ਦੱਸੂਗਾ ਵੀ ਚਾਹੇ ਮੈਂ ਪਰਮਾਤਮਾ ਦੀ ਕਿਰਪਾ ਨਾਲ, ਤੁਹਾਡੇ ਸਹਿਯੋਗ ਨਾਲ, ਪਾਰਟੀ ਦੇ ਆਸ਼ੀਰਵਾਦ ਨਾਲ 2 ਦਿਨਾਂ, 4 ਦਿਨਾਂ, 6 ਮਹੀਨਿਆਂ, ਆਉਂਦੇ 6 ਮਹੀਨਿਆਂ 'ਚ, ਆਉਂਦੇ 5 ਮਹੀਨਿਆਂ ਜਾਂ ਆਉਂਦੇ ਇੱਕ ਦਿਨ 'ਚ ਵੀ ਮੇਰਾ ਵਿਜ਼ਨ ਕੀ ਹੈ, ਮੈਂ ਕੀ ਕਰਨਾ ਚਾਹੁੰਦਾ, ਮੇਰੀ ਮਨਸ਼ਾ, ਉਹਦੇ ਵਿੱਚ ਤੁਸੀਂ ਮੇਰੀ ਹੈਲਪ ਕਰਨੀ ਹੈ। ਮੈਂ ਤੁਹਾਨੂੰ ਚੰਗੇ ਸ਼ਹਿਰ ਵਾਸੀ ਹੋਣ ਦੇ ਨਾਤੇ ਇੱਕ ਬੇਨਤੀ ਵੀ ਕਰੂੰਗਾ ਵੀ ਤੁਸੀਂ ਵਡਮੁੱਲਾ ਯੋਗਦਾਨ ਦਿੰਦੇ ਹੋ। ਕਿਤੇ ਤੁਹਾਨੂੰ ਲੱਗੇ ਵੀ ਇਨਕਰੋਚਮੈਂਟ ਹੋ ਰਹੀ ਆ, ਕੋਈ ਨਜਾਇਜ਼ ਟਰਸਟ ਦੀ ਬਿਲਡਿੰਗ ਤੇ ਕੋਈ ਕਬਜ਼ਾ ਕਰਦਾ, ਤੇ ਕਿਰਪਾ ਕਰਕੇ ਤੁਸੀਂ ਲਿਆਂਦਾ ਵੀ ਆਏ ਨਹੀਂ ਲਿਆਂਦਾ ਨਹੀਂ, ਜੇ ਤੁਸੀਂ ਮੇਰੇ ਧਿਆਨ 'ਚ ਲਿਆਂਦਾ, ਕਿਉਂਕਿ ਮੈਂ ਹੁਣ ਸ਼ਹਿਰ ਦੇ ਵਿੱਚ ਤਾਂ ਸਾਰੇ ਵਿਜ਼ਿਟ ਕਰ ਨਹੀਂ ਸਕਦਾ, ਤੁਹਾਡੇ ਦੱਸੇ ਦੁਆਰਾ ਹੀ ਇੱਕ ਇੱਕ ਫੋਨ ਮੈਂ ਆਪ ਸੁਣਦਾ, ਮੈਂ ਕਦੀ ਕਿਸੇ ਨੂੰ ਫੋਨ ਨਹੀਂ ਦਿੱਤਾ, ਮੈਂ ਆਪ ਫੋਨ ਸੁਣਦਾ। ਔਰ ਮੈਂ ਜੇ ਕਿਸੇ ਦਾ ਫੋਨ ਚੱਕ ਲਿਆ ਤਾਂ ਜੇ ਸੁਣ ਲਿਆ ਜਾਂ ਕਿਸੇ ਨੇ ਕੰਪਲੇਂਟ ਕੀਤੀ, ਉਹਨੂੰ ਐਂਡ ਤੱਕ ਤਹਿ ਤੱਕ ਜਾਣਾ। ਇਹ ਨਹੀਂ ਵੀ ਮੈਂ ਸੁਣ ਲਿਆ ਤਾਂ ਮੈਂ ਉਹਨੂੰ ਇਗਨੋਰ ਕਰ ਦਿੱਤਾ। ਮੈਂ ਅੱਗੇ ਆਪਣਾ ਵਿਜ਼ਨ ਵੀ ਦੱਸੂੰਗਾ। ਇੱਕ ਸਾਡੀ ਬਹੁਤ ਵੱਡੀ ਪ੍ਰਾਪਤੀ ਮੈਂ ਕਹਿ ਸਕਦਾ ਸਰਕਾਰ ਦੀ ਹੈ ਜੀ, ਮੇਰੇ 'ਚ ਮੈਂ ਵਾਲਾ ਕੋਈ ਲਫ਼ਜ਼ ਨਹੀਂ, ਕੋਸ਼ਿਸ਼ ਕੀਤੀ ਹੈ, ਮੈਂ ਜਿੰਨਾ ਵੀ ਕੰਮ ਕੀਤਾ ਮੈਂ ਕੋਸ਼ਿਸ਼ ਹੀ ਕੀਤੀ ਹੈ, ਉਹਦੇ 'ਚ ਮੈਂ ਕਿੰਨਾ ਸਫਲ ਹੋਇਆ ਇਹ ਸ਼ਹਿਰ ਵਾਸੀ ਜਾਂ ਤੁਸੀਂ ਚੰਗਾ ਦੱਸ ਸਕਦੇ ਹੋ। ਸਾਡੀ ਇੱਕ ਅਟਲ ਅਪਾਰਟਮੈਂਟ ਯੋਜਨਾ ਸੀ ਜਿਹੜੀ 15-16 ਸਾਲ ਤੋਂ ਇਹੀ ਸੁਣਿਆ ਸੀਗਾ, ਜਿਹੜਾ ਸਾਡਾ ਮਾਫੀਆ ਬੈਠਾ ਇੱਥੇ ਪ੍ਰਾਈਵੇਟ ਸੈਕਟਰ ਦੇ ਵਿੱਚ ਕਈ ਬੰਦੇ ਬੈਠੇ ਨੇ, ਮਾਫ ਕਰਨਾ ਕੋਈ ਸਾਰੇ ਨਹੀਂ ਮਾੜੇ, ਕਈ ਵਿੱਚ ਕੁਝ ਅੰਸ਼ ਜਾਂ ਕੁਝ ਪਰਸੈਂਟੇਜ ਦੇ ਹੁੰਦੇ ਨੇ ਜਿਹੜੇ ਕਹਿੰਦੇ ਸੀ ਇਹ ਬਣ ਹੀ ਨਹੀਂ ਸਕਦੀ ਜੀ, ਬਣਨੀ ਹੋਈ ਨਹੀਂ। ਜਿਨ੍ਹਾਂ ਨੇ ਉਹ ਡਰਾ ਨਿਕਲਣੇ ਸੀ ਜਾਂ ਡਰਾ ਕੱਢੇ, ਡਰਾ ਤੋਂ ਬਾਅਦ ਉਹਨਾਂ ਨੂੰ ਅਸੀਂ ਅਲਾਟਮੈਂਟ ਲੈਟਰ ਦਿੱਤੇ ਤੇ ਉਹਨਾਂ ਦੇ ਇੱਕ ਸਹਿਮ ਪਾਇਆ ਸੀ ਵੀ ਇਹ ਤਾਂ ਜਿਹੜੀ ਬਿਲਡਿੰਗ ਆ ਬਣਨੀ ਹੋਈ ਨਹੀਂ। ਤੇ ਜੇ ਮੈਂ ਪੁੱਛਣਾ ਤੁਹਾਨੂੰ ਕਿਹਨੇ ਕਿਹਾ ਜੀ ਇਹ ਗੱਲ, ਉਹ ਕਹਿਣਾ ਸਾਨੂੰ ਫਲਾਣੇ ਡੀਲਰ ਨੇ ਦੱਸਿਆ ਇਹ ਤਾਂ ਬਣਨੀ ਹੋਈ ਨਹੀਂ।
ਹੈਲੋ,
ਤੇ ਉਹ ਅੱਜ ਲਗਭਗ 80% ਮੈਂ ਕਹਿ ਸਕਦਾ 75% ਕੰਪਲੀਟ ਹੋ ਚੁੱਕਿਆ ਕੰਮ। ਅਸੀਂ 2026 ਲਾਸਟ ਜਾਂ ਜਨਵਰੀ ਦੇ ਵਿੱਚ 27 ਤੇ ਅਸੀਂ ਹੈਂਡਓਵਰ ਕਰ ਦੇਣੀ ਉਹਨਾਂ ਨੂੰ ਜਿਨ੍ਹਾਂ ਦੇ ਪੋਜੈਸ਼ਨ ਹੈਗੇ ਨੇ।
ਹਾਂਜੀ ਹਾਂਜੀ ਹਾਂਜੀ
ਕੁਝ ਸਾਡੇ ਫਲੈਟ ਡਬਲਿੰਗ ਹੋਏ ਸੀ, ਕੁਝ ਪ੍ਰੋਬਲਮ ਸੀਗੀ ਜਿਨ੍ਹਾਂ ਦੇ ਸਾਡੇ ਕੋਲ 1/4 ਜਮ੍ਹਾਂ ਨਹੀਂ ਕਰਾਇਆ ਸੀ, ਉਹ ਕੈਂਸਲ ਕੀਤੇ ਨੇ।
मैं ऑफिस काम
ਉਹ ਅਸੀਂ ਡਰਾ ਵੀ ਸ਼ਾਇਦ ਨੈਕਸਟ ਮੰਥ ਅਸੀਂ ਕਰ ਰਹੇ ਹਾਂ, ਈਓ ਸਾਹਿਬ ਲੱਗੇ ਹੋਏ ਨੇ, ਅਸੀਂ ਉਹ ਡਰਾ ਵੀ ਦੁਬਾਰਾ ਕੱਢਾਂਗੇ। ਹੁਣ ਲਾਸਟ 'ਚ ਆ ਗਈ ਜਿਹੜਾ ਸਾਡਾ ਰਾਣੀ ਝਾਂਸੀ ਆ, ਇਹ ਮੇਰਾ ਵਿਜ਼ਨ ਆ ਵੀ ਮੈਂ ਇਹਨੂੰ ਬਹੁਤ ਜਲਦੀ, ਸ਼੍ਰੀ ਸੰਜੀਵ ਅਰੋੜਾ ਜੀ ਮੇਰੇ ਨਾਲ ਬੜੇ ਇਹ ਵੀ ਵਰੀ ਕਰਦੇ ਨੇ ਵੀ ਇਹਨੂੰ ਆਪਾਂ ਬਿਲਡਿੰਗ ਨੂੰ ਕਿਸੇ ਹਾਲਤ ਚਾਹੇ ਇਹਨੂੰ ਸੇਲ ਆਊਟ ਕਰੀਏ, ਚਾਹੇ ਅਸੀਂ ਰੈਂਟ ਆਊਟ ਕਰੀਏ, ਕਿਸੇ ਵੀ ਤਰੀਕੇ ਨਾਲ ਅਸੀਂ ਕਰਾਂਗੇ ਇਹਨੂੰ।
हाँ, डाल देता हूँ। आधे घंटे में तेरे को 5,000 डाल। मैं क्या आधे घंटे में पैसे डाल देता हूँ तेरे को। क्या?
ਤੇ ਲਗਭਗ ਇਹਦਾ ਕੰਮ ਆ ਜਿਹੜਾ ਸਾਡਾ ਪਾਈਪਲਾਈਨ 'ਚ ਕੰਮ ਚੱਲਦਾ ਪਿਆ, ਉਹਦੇ ਬਾਰੇ ਸਾਡੀ ਲਗਾਤਾਰ ਡੀਸੀ ਸਾਹਿਬ ਨਾਲ, ਅਰੋੜਾ ਸਾਹਿਬ ਨਾਲ ਮੀਟਿੰਗਾਂ ਹੋ ਰਹੀਆਂ ਨੇ, ਚੰਡੀਗੜ੍ਹ ਮੀਟਿੰਗਾਂ ਹੋ ਰਹੀਆਂ ਨੇ।
हाँ, तो कितना कह रहा तू, कितना बोल रहा है? इतना नहीं देना मैंने, 5,000 10,000 दे दूंगा, इससे ज़्यादा नहीं दूंगा।
ਹੋਪਫੁਲੀ ਅਸੀਂ ਨੈਕਸਟ ਮੰਥ ਦੇ ਵਿੱਚ ਜਾਂ ਫਰਵਰੀ ਦੇ ਵਿੱਚ ਅਸੀਂ ਇਹਨੂੰ ਕਿਸੇ ਮੁਕਾਮ ਤੱਕ ਲੈ ਜਾਵਾਂਗੇ।
ਤੁਸੀਂ ਵਾਲਮੀਕੀ ਰਿਸ਼ੀ ਨਗਰ ਦੀ ਗੱਲ ਕੀਤੀ ਹੈ, ਜਿਹੜਾ university back side red block ਦੀ ਐਨਕਰੋਚਮੈਂਟ ਤੁਸੀਂ ਹਟਾਈ, ਕਬਜ਼ੇ
हाँ? तो तू यार काम तो कर।
ਜ਼ੈਡ ਬਲੋਕ
ਹਟਾਏ ਰੈੱਡ ਬਲਾਕ ਵਾਲੇ, ਤਾਂ ਵਾਈ ਬਲਾਕ ਦੇ ਉੱਪਰ ਜਿਹੜੀ ਮੇਨ ਰੋਡ ਤੇ ਜਿਹੜੀ ਸਿਰਫ ਰੈਜ਼ੀਡੈਂਸ ਏਰੀਆ ਤੇ ਲੋਕਾਂ ਨੇ ਉੱਥੇ ਆਪਣੇ ਮਾਲ ਬਣਾ ਲਏ ਆ, ਦੁਕਾਨਾਂ ਬਣਾ ਲਈਆਂ, ਜਦ ਕਿ ਤੁਹਾਡੇ ਵੱਲੋਂ ਅਪਰੂਵਲ ਵੀ ਹੈਗੀ।
यार मेरे बात सुन, मेरी बात सुन, माल का पैसा मैं तुझे दे रहा, मेरे साथ ये लगी हुई है, तू माल लाएगा तेरे को पैसा दूंगा।
ਉਹ ਹਜੇ ਤੱਕ ਉਦੀ ਚੱਲਦੀ ਆ। ਉੱਥੇ ਰਾਤੀ ਸ਼ਰਾਬਾਂ ਵੀ ਲੋਕੀ ਪੀਂਦੇ ਆ, ਨੌਨ ਵੈਜ, ਉੱਥੇ ਪੂਰੀ ਮਹਿਫਲ ਲੱਗੀ ਹੁੰਦੀ, ਲੇਕਿਨ ਹਜੇ ਤੱਕ ਤੁਹਾਡੇ ਵੱਲੋਂ ਕੋਈ ਉੱਥੇ ਕੋਈ ਕਾਰਵਾਈ ਨਹੀਂ ਕੀਤੀ ਗਈ।
ठेका हुआ ना, ठेके के हिसाब नहीं, मेरे मेरे बात सुन, तूने 95 रुपये ठेका किया मेरे साथ, ठीक है, तू काम करेगा तभी साथ साथ पैसे दूंगा ना।
ਕਹਿੰਦੇ ਹੁਣ ਤੁਹਾਡੇ ਆਪਣੇ ਡਿਪਾਰਟਮੈਂਟ ਦੇ ਕੁਝ ਬਲੈਕ ਸ਼ੀਪ ਕਹਿ ਸਕਦੇ ਅਸੀਂ ਫਿਲਹਾਲ ਤਾਂ, ਵੀ ਉਹ ਮਿਲ ਮੁਲ ਕੇ ਪਹਿਲੇ ਇਨਫੋਰਮੇਸ਼ਨ ਦੇਣ ਤੇ ਉਹ ਦੁਕਾਨਾਂ ਬੰਦ ਕਰ ਦੇਣ।
अब एक कमरे का तूने मेरे से 15,000 ले लिया हुआ है, 17,000 18,000 का तेरा कमरा है, ठीक है ना। अब और तो तेरे को मैंने और थोड़ी कुछ नहीं, तो तेरे को 10,000 दे रहा हूँ।
ਜਿਹੜਾ ਤੇ ਬੂਥ ਨੇ ਕਮਰਸ਼ੀਅਲ, ਉਹਨਾਂ ਦੇ ਵਿੱਚ ਤੇ ਦੇਖੋ ਜੀ ਕਈ ਵਾਰੀ ਪ੍ਰੋਬਲਮ ਆਉਂਦੀ ਆ ਵੀ ਠੇਕੇ ਦੇ ਅੱਗੇ ਜਿਹੜੇ ਹਾਤਾ ਟਾਈਪ ਨੇ, ਅਸੀਂ ਉਹਨਾਂ ਨੂੰ ਬੰਦ ਵੀ ਕਰਾਇਆ।
हाँ तो वही तो कह रहा हूँ ना।
ਸਪੋਜ਼ ਉਦਾਹਰਨ ਵੀ ਦੇ ਸਕਦਾ, ਇੱਕ ਭੱਲਾ ਸਾਹਿਬ ਨੇ, ਉਹਨਾਂ ਨੇ ਮੈਨੂੰ ਕੰਪਲੇਂਟ ਕੀਤੀ ਸੀ, ਠੇਕੇ ਵਾਲਾ ਠੇਕਾ ਚਲਾਵੇ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਓਪਨ ਹਾਥਾ ਨਾ ਚਲਾਵੇ।
चल मैं 10,000 ही दूंगा, बाकी तू खुद देख ले।
ਉਹਨੂੰ ਬੰਦ ਕਰਕੇ ਅਸੀਂ ਉਹਦੇ 'ਚ ਫੁਹਾਰੇ ਦੀ ਇੱਕ ਪ੍ਰੋਵੀਜ਼ਨ ਲੈ ਕੇ ਆਂਦੀ। ਅਸੀਂ ਉਮੀਦ ਆ ਵੀ ਉਹਨੂੰ ਗ੍ਰੀਨ ਸਾਈਡ ਉਹਨੂੰ ਬੰਦ ਨਹੀਂ ਕਰ ਸਕਦੇ। ਉਹਨਾਂ ਦੀ ਸਬਮਿਸ਼ਨ ਸੀ ਵੀ ਇਹਨੂੰ ਤੁਸੀਂ ਪਾਰਕਿੰਗ ਅਲਾਟ ਕਰ ਦਿਓ ਤੁਸੀਂ, ਪਰ ਅਸੀਂ
ਭਿੰਡਰ ਸਾਹਿਬ, ਇੱਕ ਨਾ ਈ ਬਲੋਕ ਦੇ ਪਿੱਛੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਜੀ, ਰੈਜ਼ੀਡੈਂਸ਼ੀਅਲ ਸੀ, ਉਹ ਸਾਡੇ ਚੱਲ ਰਿਹਾ ਜੀ।
ਜਿੰਨੇ ਤਕਰੀਬਨ ਕਬਜ਼ੇ ਨੇ ਜਾਂ ਕਿਸੇ ਨੇ ਰੈਜ਼ੀਡੈਂਸ਼ੀਅਲ ਟੂ ਕਮਰਸ਼ੀਅਲ ਕੀਤਾ, ਅਸੀਂ ਸਰਕਾਰ 'ਚ ਬੇਨਤੀ ਵੀ ਕਰਾਂਗੇ, ਸਰਕਾਰ ਨੂੰ ਸਮੇਂ-ਸਮੇਂ ਤੇ ਕਰਦੇ ਵੀ ਆ ਵੀ ਜਿੱਦਾਂ ਹੁਣ ਤੁਹਾਡੀ ਗੱਲ ਮੈਂ ਉਹਦਾ ਵੀ ਆਨਸਰ ਦਿੰਨਾ, ਜਿੱਦਾਂ ਪਾਵਰ ਅਟਾਰਨੀਆਂ ਦਾ ਕੰਮ ਬੜਾ ਰੁਕਿਆ ਸੀ, ਉਹ ਬਹੁਤ ਵੱਡਾ ਸਾਡੇ ਲਈ ਇਹ ਚੈਲੰਜ ਆ ਵੀ ਸਰਕਾਰ ਨੂੰ ਕਹਿ ਕੇ ਇਹ ਜਿਹੜੇ ਅਲੋਟੀ ਨੇ, ਪਾਵਰ ਅਟਾਰਨੀ ਹੋਲਡਰ ਨੇ, ਉਹਨਾਂ ਨੇ ਮਾਲਕ ਬਣਾਈਏ ਉਹਨਾਂ ਨੂੰ ਕਿਸੇ ਤਰੀਕੇ ਨਾਲ, ਲੀਗਲ ਤਰੀਕੇ ਨਾਲ, ਚਾਹੇ ਉਹ ਪੇਪਰ ਦੇ ਵਿੱਚ ਕਢਾ ਕੇ ਚਾਹੇ ਸਰਕਾਰ ਕਿਸੇ ਵੀ ਤਰੀਕੇ ਨਾਲ ਲੀਗਲ ਡਾਕੂਮੈਂਟ ਲੈ ਕੇ ਅਸੀਂ ਉਹਨਾਂ ਨੂੰ ਮਾਲਕ ਬਣਾਉਣ ਜਾਂ ਬਣਾਉਣ ਦੀ ਜਿਹੜੀ ਮੇਰੇ ਵੱਲੋਂ ਸਿਫਾਰਿਸ਼ ਲਗਾਤਾਰ ਜਾਰੀ ਰਹਿੰਦੀ ਹੈ।
ਜੀ।
ਇੱਕ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਕਮਰਸ਼ੀਅਲਾਈਜ਼ ਕਰ ਲਿਆ ਉਹਨੂੰ, ਰੋਡ ਕਮਰਸ਼ੀਅਲਾਈਜ਼ ਸੀ, ਉਹਨਾਂ ਦੀ ਵੀ ਸਰਕਾਰ ਨੂੰ ਸਮੇਂ-ਸਮੇਂ ਤੇ ਦੇ ਰਹੇ ਵੀ ਸਾਨੂੰ ਕਮਰਸ਼ੀਅਲਾਈਜ਼ ਰੋਡ ਆ, ਸਾਨੂੰ ਕਰ ਦਿਓ, ਸਾਡੇ ਕੋਲ ਵਨ ਟਾਈਮ ਇੱਕ ਵਾਰੀ ਫੀਸ ਲੈ ਲਓ ਤੇ ਅਸੀਂ ਕਮਰਸ਼ੀਅਲਾਈਜ਼ ਕਰ ਦਿਓ। ਉਹ ਵੀ ਸਰਕਾਰ ਤਾਂ ਹੀ ਹੈਗੀ ਆ, ਪੈਂਡਿੰਗ ਆ। ਤੇ ਜਿਹੜੇ ਕਬਜ਼ਿਆਂ ਵਾਲੀ ਗੱਲ ਆ, ਤਕਰੀਬਨ ਕਈਆਂ ਦੇ ਵਿੱਚ ਕੋਰਟ ਕੇਸ ਚੱਲਦਾ, ਕਈਆਂ ਦੇ ਸਾਡੇ ਧਿਆਨ 'ਚ ਵੀ ਹੈਗੇ ਆ ਵੀ ਇਹਨਾਂ ਨੇ ਕਬਜ਼ਾ ਕੀਤਾ, ਛਡਾਉਣਾ। ਅਸੀਂ ਨੋਟਿਸ ਇੱਕ ਦਿੰਦੇ ਆ, ਦੋ ਦਿੰਦੇ ਆ, ਤੀਸਰਾ ਨੋਟਿਸ ਮੇਰੇ ਵੱਲੋਂ ਜਾਂਦਾ। ਉਸ ਤੋਂ ਬਾਅਦ ਅਸੀਂ ਕੈਂਸਲੇਸ਼ਨ ਭਰ ਦਿੰਦੇ ਹਾਂ ਕਿ ਉਹਦੀ ਅਲਾਟਮੈਂਟ ਹੀ ਕੈਂਸਲ ਕਰ ਦਿੱਤੀ। ਉਹਨੂੰ ਅਸੀਂ ਮਤੇ ਦੇ ਰੂਪ ਦੇ ਵਿੱਚ ਆਪਣੇ ਟਰਸਟ ਦੇ ਵਿੱਚ ਲੈ ਕੇ ਆਉਣਾ, ਇੱਕ ਪ੍ਰੋਸੀਜਰ ਆ। ਉਸ ਤੋਂ ਬਾਅਦ ਸਰਕਾਰ ਨੂੰ ਜਾਂਦਾ। ਕਈ ਮਤੇ ਪੈ ਚੁੱਕੇ ਆ, ਕਈ ਮਤੇ ਵਿਚਾਰਾਧੀਨ ਨੇ, ਕਈਆਂ ਦੇ ਦੋ ਨੋਟਿਸ ਹੋ ਗਏ, ਕਈਆਂ ਨੂੰ ਤਿੰਨ ਨੋਟਿਸ ਜਾ ਚੁੱਕੇ ਆ। ਤੇ ਜਿਹੜੇ ਨਹੀਂ, ਕਈ ਸਕੀਮਾਂ ਹੈਂਡਓਵਰ ਨੇ, ਜਿਹੜੀਆਂ ਨਹੀਂ ਹੈਗੀਆਂ, ਉਹ ਸਾਡੀ ਸਾਈਡ ਤੋਂ ਅਸੀਂ ਉਹਨਾਂ ਦੀ ਕੈਂਸਲੇਸ਼ਨ ਕਰਾਂਗੇ।
ਭਿੰਡਰ ਸਾਹਿਬ, ਗੱਲ ਆਈ
ਸਰ, ਜਿਹੜੇ ਕਮਰਸ਼ੀਅਲ ਇਲਾਕੇ ਜਿੰਨਾ ਤੁਸੀਂ ਬੂਥ ਅਲਾਉਡ ਕਰਦੇ ਹੋ, ਉਹ ਕਿੰਨੀ ਮੰਜ਼ਿਲ ਤੱਕ ਬਣਾ ਸਕਦਾ ਜੀ?
ਤੇ ਕਈ ਤੇ ਹੈਗੇ ਜੀ ਬੂਥ ਹੀ ਸਿੰਗਲ, ਉਹਦੀ ਛੱਤ ਵੀ ਨਹੀਂ ਹੁੰਦੀ।
ਛੱਤ ਨਹੀਂ ਹੋ ਸਕਦੀ।
ਕਈ ਜਿਹੜੀ ਆਮ ਹੁੰਦੀ ਉਹ 2.5 ਮੰਜ਼ਿਲਾਂ ਤੱਕ ਪਾ ਦਿੰਦੀ।
ਭਿੰਡਰ ਸਾਹਿਬ, ਇੱਕ ਜਿਵੇਂ ਤੁਸੀਂ ਕੋਈ
ਅੱਛਾ ਜੀ, ਤੇ ਉਹ ਬੂਥ ਨੂੰ ਤੁਸੀਂ ਜੁਆਇੰਟ ਕਰ ਸਕਦੇ ਹੋ? ਜਿੱਦਾਂ ਮਤਲਬ 40 ਫੁੱਟ ਦਾ ਜਾਂ ਗਜ ਦਾ ਬੂਥ ਹੈ, ਉਹਨੂੰ ਤੁਸੀਂ ਡਬਲ ਕਰ ਸਕਦੇ ਹੋ ਇਸ ਤਰ੍ਹਾਂ?
ਲੋਕਾਂ ਨੇ ਨਾ ਕਲੱਬ ਕੀਤੇ ਹੈ, ਕਈ ਕਲੱਬ
ਇਹ ਸ਼ਹੀਦ ਭਗਤ ਸਿੰਘ ਨਗਰ 'ਚ ਇਹ ਚੀਜ਼ ਹੋ ਰਹੀ ਹੈ।
ਕਲੱਬ ਨਹੀਂ ਕਰਦੇ।
ਕੀਤੇ ਹੋਏ,
ਹਾਂਜੀ, ਉਹਦੇ ਬਾਰੇ ਵੀ ਮੈਨੂੰ ਮੇਰੇ ਤੁਹਾਡੇ ਯਾਰਾਂ ਦੋਸਤਾਂ ਨੇ, ਪ੍ਰੈਸ ਵਾਲੇ ਵੀਰਾਂ ਨੇ ਕੰਪਲੇਂਟ, ਹਾਂਜੀ ਹਾਂਜੀ,
ਉਹ ਕਲੱਬ ਕਰਕੇ ਉਹਦੇ ਉੱਪਰ ਕੁਝ ਬਿਲਡਿੰਗ ਬਣੀ
ਕਲੱਬ ਕਰਕੇ ਨਾ
ਮੇਰੇ ਧਿਆਨ ਚ ਆਈ।
ਜਾਂਦੀ ਹੈ।
ਸਟਰਕਚਰ ਬਣਾਏ ਹੋਏ ਆ।
ਅਸੀਂ ਉਹਨੂੰ ਨੋਟਿਸ ਕੀਤਾ। ਉਹਦੇ ਪਹਿਲਾਂ ਸਾਡਾ ਹੁੰਦਾ ਵਰਬਲੀ ਇੱਕ ਵਾਰੀ ਬੁਲਾਈਏ, ਪੁੱਛ ਲਈਏ, ਸੁਣ ਲਈਏ, ਕਿਤੇ ਸਾਡਾ ਟੈਕਨੀਕਲ ਸਟਾਫ ਗਲਤ ਨਾ ਹੋਵੇ।
ਹਾਂ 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 ਜੀ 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 ਹਾਂ।
ਉਹਨੂੰ ਬੁਲਾਇਆ ਤਾਂ ਨਹੀਂ ਆਇਆ, ਫਿਰ ਉਹਨੂੰ ਬੁਲਾਇਆ ਗਿਆ, ਉਹ ਫਿਰ ਦੂਸਰੀ ਵਾਰੀ ਵੀ ਨਹੀਂ ਆਇਆ। ਕਿ ਸਾਡਾ ਵੈਸੇ ਬੁਲਾਉਣਾ ਭਾਈਚਾਰਕ ਤੌਰ ਤੇ ਬੁਲਾ ਸਕਦੇ ਹਾਂ ਅਸੀਂ।
ਉਹਨੂੰ ਨੋਟਿਸ ਭੇਜਿਆ, ਨਹੀਂ ਆਇਆ ਜਵਾਬ, ਫਿਰ ਦੁਬਾਰਾ ਨੋਟਿਸ ਕੀਤਾ ਗਿਆ, ਤੀਸਰਾ ਨੋਟਿਸ ਮੇਰੇ ਵੱਲੋਂ ਗਿਆ, ਨਹੀਂ ਆਇਆ ਤੇ ਮੈਂ ਹੁਣ ਆਪਣੇ ਵੱਲੋਂ ਲਾਸਟ 'ਚ ਈਓ ਸਾਹਿਬ ਨੂੰ ਤੇ ਐਸਸੀ ਸਾਹਿਬ ਨੂੰ ਲੈਟਰ ਦਿੱਤੀ ਵੀ ਇਹਦੇ ਖਿਲਾਫ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ।
ਨੋਟਿਸ ਭੇਜਿਆ।
ਅਸੀਂ ਕੈਂਸਲ ਵੀ ਕਰਾਂਗੇ ਤੇ ਅਗਰ ਹੈਂਡਓਵਰ ਨਾ ਹੋਈ, ਉਸ ਤੋਂ ਪਹਿਲਾਂ ਅਸੀਂ ਢਾਵਾਂਗੇ ਵੀ, ਹਰ ਹਾਲਤ 'ਚ ਢਾਵਾਂਗੇ।
ਜਿਹੜੀ ਉਹ ਐਕਸਪਾਇਰੀ ਹੋਈ ਦੀ ਉਹ ਵੀ ਢਾਵਾਂਗੇ।
ਕੋਈ ਕਿਸੇ ਦੀ ਕੋਈ ਜਿੰਨੀ ਮਰਜ਼ੀ ਕਿਸੇ ਦੀ ਸੈਟਿੰਗ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਜਿੱਡਾ ਮਰਜ਼ੀ ਪਾਵਰਫੁੱਲ ਹੋਵੇ, ਤੁਸੀਂ ਮੇਰਾ ਸਹਿਯੋਗ ਦੇਣਾ, ਚਾਹੇ ਉਹ ਬਿਲਡਿੰਗ ਢਾਉਣੀ ਪਵੇ ਢਾਵਾਂਗੇ ਵੀ, ਜੇ ਕੈਂਸਲ ਕਰਨੀ ਹੋਈ ਸਰਕਾਰ ਨੂੰ ਲਿਖ ਕੇ ਦੇ ਦਿੱਤਾ।
ਜੀ।
ਭਿੰਡਰ ਸਾਹਿਬ, ਜਿਵੇਂ ਤੁਹਾਡੀ ਸਕੀਮਸ ਹੈਗੀਆਂ, ਤੁਸੀਂ ਕਾਰਪੋਰੇਸ਼ਨ ਨੂੰ ਹੈਂਡਓਵਰ ਕਰ ਦਿੰਦੇ ਹੋ, ਰੈਜ਼ੀਡੈਂਸ਼ੀਅਲ ਹੁੰਦੀ ਹੈ, ਉਹ 'ਚ ਕਮਰਸ਼ੀਅਲ ਹੋ ਜਾਂਦੀ ਹੈ।
ਹਾਂਜੀ,
ਫਿਰ ਜਿਹੜਾ ਅਸਲੀ ਪਲਾਨ ਜਿਹੜੇ ਆਪਾਂ ਬਣਾਉਂਦੇ ਆ, ਉਹਦਾ ਫਿਰ ਫਾਇਦਾ ਕੀ ਹੈ? ਅਗਰ ਉਹ ਕਮਰਸ਼ੀਅਲ ਨੂੰ ਫਿਰ ਅਪਰੂਵ ਕਰ ਦਿੰਦੇ ਆ ਕਿ ਇਹ ਜੀ ਅਸੀਂ ਕਮਰਸ਼ੀਅਲ ਆਪਣੇ ਕਈ ਸਕੀਮ ਜਾਂ ਰਿਸ਼ੀ ਨਗਰ ਹੈਗੀ ਆ ਜਾਂ ਅਦਰ BRS ਨਗਰ, ਸਰਾਭਾ ਨਗਰ, ਤੁਸੀਂ ਸਾਰੇ ਕਿਤੇ ਦੇਖਦੇ ਮਾਰਕੀਟ ਅਲੱਗ ਬਣਾਉਣ ਦਾ ਫਾਇਦਾ ਕੀ?
ਸਰ, ਮਾਰਕੀਟ ਅਲੱਗ ਬਣਾਉਣ ਦਾ ਫਾਇਦਾ ਹੀ ਨਹੀਂ ਹੈਗਾ।
ਤੁਸੀਂ ਉਹ ਤਾਂ ਬਣਾਉਂਦੇ ਹੋ ਕਿ ਮਾਰਕੀਟ ਇੱਥੇ ਰਵੇ, ਰੈਜ਼ੀਡੈਂਸ਼ੀਅਲ ਏਰੀਆ ਇੱਥੇ ਰਵੇ।
ਜਿਹੜੀਆਂ ਤਾਂ ਹੈਗੀਆਂ ਜੀ 30 30 35 35 ਸਾਲ ਤੋਂ ਰੈਜ਼ੀਡੈਂਸ਼ੀਅਲ ਹੋਏ ਆ, ਉਹ 'ਚ ਜਦੋਂ ਛੇੜਨ ਦੀ ਕੋਸ਼ਿਸ਼ ਕਰਦੇ ਨੇ ਉਦੋਂ ਹਜੂਮ ਇਕੱਠਾ ਹੋ ਜਾਂਦਾ। ਜਿੱਦਾਂ 40 40 ਦੀ ਤੁਸੀਂ ਗੱਲ ਕੀਤੀ, ਸਾਡਾ ਟੀਮ ਗਈ, ਸਾਡੀ ਟੀਮ ਦੇ ਲੋਕਾਂ ਨੇ ਗਲ ਪਏ।
ਹਾਂ ਬਿਲਕੁਲ।
ਹਾਲਾਂਕਿ ਅਸੀਂ ਅਜੇ ਲੌਜਿਕ ਬਿਲਕੁਲ ਸਹੀ ਸੀ, ਉਹਦੇ 'ਚ ਗਲਤ ਨਹੀਂ ਸੀਗੇ, ਪਰ ਕਈ ਜਿਹੜੀ ਆ 35 35 ਸਾਲ ਦੀ ਲੋਕਾਂ ਨੇ ਕਮਰਸ਼ੀਅਲਾਈਜ਼ ਕੀਤਾ, ਉਹ ਸਰਕਾਰ ਦੇ ਵਿਚਾਰ ਦੀ ਨਾਲ ਸਰਕਾਰ ਕੋਲੇ ਸਮੇਂ-ਸਮੇਂ ਦੇਖੋ ਸਰਕਾਰਾਂ ਆਈਆਂ ਪਰ ਇਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ।
ਹਾਂ, ਬਿਲਕੁਲ ਠੀਕ।
ਪਰ ਅਸੀਂ ਇਹ ਕਹਿੰਦੇ ਵੀ ਜਿਹੜਾ ਲੀਗਲ ਤੌਰ ਤੇ ਕਮਰਸ਼ੀਅਲਾਈਜ਼ ਕਰਦਾ ਉਹ ਗਲਤ ਆ, ਉਹ ਹੋਣਾ ਨਹੀਂ ਚਾਹੀਦਾ। ਅਗਰ ਰੈਜ਼ੀਡੈਂਸ਼ੀਅਲ ਤੋਂ ਆਪਾਂ ਕਮਰਸ਼ੀਅਲ ਹੀ ਕਰਨਾ ਤਾਂ ਫਿਰ ਮਾਰਕੀਟਾਂ ਦੀ ਤੁਹਾਡੀ ਗੱਲ ਆ, ਉਹਦਾ ਬੈਨੀਫਿਟ ਨਹੀਂ, ਇੰਨੀ ਮਹਿੰਗੀ ਕਿਉਂ ਖਰੀਦੇ ਵੀ ਅਗਲਾ। ਅਸੀਂ ਕਹਿੰਦੇ ਵੀ ਜਾਂ ਤੇ ਇਹਨੂੰ ਡਿਮੋਲਿਸ਼ ਹੀ ਕਰ ਦਿਓ, ਇਹਨੂੰ ਖਤਮ ਹੀ ਕਰ ਦਿਓ ਸਾਰਾ ਕੁਝ, ਪਰ ਉਹ ਸਰਕਾਰ ਦੇ ਵਿਚਾਰ ਦੀ
ਜਿਵੇਂ ਹੁਣ ਕਾਰਪੋਰੇਸ਼ਨ ਦੀਆਂ ਸਕੂਲ ਹੈਂਡਓਵਰ ਸਕੀਮਸ ਹੈਗੀਆਂ, ਉਹ ਤੁਹਾਡੀ ਕੋਈ ਸਕੀਮ ਨੂੰ ਰੈਜ਼ੀਡੈਂਸ਼ੀਅਲ ਨੂੰ ਕਮਰਸ਼ੀਅਲ ਕਰਦਾ ਹੈ ਤੇ ਕੀ ਤੁਹਾਡੇ ਤੋਂ ਕੰਸੈਂਟ ਲੈਣੀ ਜ਼ਰੂਰੀ ਹੈਗੀ?
ਨਹੀਂ ਜੀ ਨਹੀਂ, ਉਹਦੇ 'ਚ ਇਹ ਹੈਗਾ ਵੀ ਜੇ ਉਹ ਰੋਡ ਕਮਰਸ਼ੀਅਲ ਡਿਕਲੇਅਰ ਹੋ ਗਈ, ਜੇ ਉਹ ਰੋਡ ਕਮਰਸ਼ੀਅਲ ਡਿਕਲੇਅਰ ਹੋ ਗਈ ਤਾਂ ਉਹ ਆਪਦੀ CLU ਜਿਹੜੇ ਚਾਰਜੇਸ ਹੈਗੇ ਆ
ਹੈੱਡ ਆਫਿਸ ਤੋਂ ਕੀਤਾ ਹੈ।
ਕਰਾ ਸਕਦਾ।
ਉਹ ਭਰਾ ਕੇ ਕਰਵਾ ਸਕਦਾ, ਅਦਰਵਾਈਜ਼ ਨਹੀਂ।
ਉਹਦੇ ਵਿੱਚ ਜਿਵੇਂ ਕਈ ਰੋਡਸ ਹੈਗੀਆਂ ਕਮਰਸ਼ੀਅਲ ਅਜੇ ਹੋਈਆਂ ਨਹੀਂ ਪਰ ਕਮਰਸ਼ੀਅਲ ਬਣ ਗਈਆਂ।
ਕਮਰਸ਼ੀਅਲ ਹੋ ਗਿਆ ਇਲੀਗਲ।
ਜਿਹੜੀਆਂ ਉਹ ਅਸੀਂ ਕਰਾ ਰਹੇ ਹਾਂ ਸਰਵੇ ਸਾਰਾ, ਉਹਨਾਂ ਦੀ ਅਸੀਂ ਅਲਾਟਮੈਂਟ ਕੈਂਸਲ ਕਰਾਂਗੇ। ਫਸਟ ਆਫ ਆਲ ਅਸੀਂ ਹਾਊਸ ਦੇ ਵਿੱਚ ਲਿਜਾ ਕੇ ਉਹਨਾਂ ਦੀ ਅਲਾਟਮੈਂਟ ਕੈਂਸਲ ਕਰਾਂਗੇ, ਜਿਹੜਾ ਸਾਡਾ ਐਗਰੀਮੈਂਟ ਹੋਇਆ ਉਹਨਾਂ ਦੀ ਸ਼ਰਤਾਂ ਦੀ ਉਲੰਘਣਾ। ਉਸ ਤੋਂ ਬਾਅਦ ਉਹ ਸਾਰੀਆਂ ਜਿੰਨੀਆਂ ਬਿਲਡਿੰਗਸ ਹੋਣਗੀਆਂ ਉਹਨਾਂ ਦਾ ਅਸੀਂ ਪੋਜੈਸ਼ਨ ਲਵਾਂਗੇ।
ਸਰ, ਸਰਵੇ ਕਿੱਥੇ ਕਿੱਥੇ ਕਰਵਾ ਰਹੇ ਹੋ?
ਸਰਵੇ ਅਸੀਂ ਟੋਟਲ ਜਿੰਨੀਆਂ ਸਾਡੀਆਂ ਟੋਟਲ ਕਾਲੋਨੀਜ਼ ਹੈਗੀਆਂ ਨੇ ਨਾ, ਉਹਦੇ ਵਿੱਚ ਅਲੱਗ-ਅਲੱਗ ਵੇਰੀਅਸ, ਇੱਕ ਤੇ ਅਸੀਂ ਕਰਾ ਰਹੇ ਹਾਂ ਐਨਕਰੋਚਮੈਂਟਸ ਦਾ, ਇੱਕ ਕਰਾ ਰਹੇ ਹਾਂ ਜਿਹੜੀਆਂ ਰੈਜ਼ੀਡੈਂਸ਼ੀਅਲ ਹੈਗੀਆਂ ਉਹ 'ਚ ਕਮਰਸ਼ੀਅਲ ਕਿੰਨੀਆਂ ਚੱਲ ਰਹੀਆਂ ਐਕਟੀਵਿਟੀਜ਼।
ਹਾਂਜੀ। ਅੱਛਾ ਜੀ।
ਤੇ ਸਰਵੇ ਸਟਾਰਟ ਹੋ ਗਿਆ ਸਰ?
ਹਾਂ, ਸਰਵੇ ਸਟਾਰਟ ਹੋ ਗਿਆ ਸਾਡੇ ਕੋਲ ਟੈਕਨੀਕਲ
ਹਾਂਜੀ, ਚੱਲ ਰਿਹਾ ਜੀ, ਚੱਲ ਰਿਹਾ।
ਇੱਕ ਪਿੰਡਰ ਸਾਹਿਬ, ਇੱਕ ਲਾਸਟ ਪੁਆਇੰਟ ਹੋਰ ਕਿ
ਜੀ।
ਸਾਡੇ ਮੰਤਰੀ ਸਾਹਿਬ ਨੇ ਸ਼੍ਰੀ ਰਵਜੋਤ ਜੀ, ਉਹਨਾਂ ਦੀ ਵੀ ਹਦਾਇਤਾਂ ਨੇ ਵੀ ਜਿਹੜੇ ਇਦਾਂ ਦੇ ਕੋਈ ਕਬਜ਼ੇ ਨੇ ਉਹਨਾਂ ਦੀ ਲਿਸਟ ਬਣਾ ਕੇ ਮੈਨੂੰ ਦਿੱਤੋ, ਜੇ ਜਿੱਥੇ ਕੋਈ ਟੈਕਨੀਕਲੀ ਪ੍ਰੋਬਲਮ ਆਉਂਦੀ ਉਹਨੂੰ ਸਾਫ਼ ਕਰੋ, ਜਿੱਥੇ ਕੋਈ ਲੀਗਲ ਦੀ ਕੋਈ ਤੁਹਾਨੂੰ ਹੈਲਪ ਦੀ ਲੋੜ ਹੈ ਤੁਹਾਡੇ ਕੋਲ ਟੀਮ ਬੈਠੀ ਹੈ। ਹੁਣ ਤੇ ਚਲੋ ਸਰਕਾਰ ਦਾ ਮੈਂ ਧੰਨਵਾਦ ਵੀ ਕਰਦਾ, ਖਾਸ ਕਰਕੇ ਮੰਤਰੀ ਸਾਹਿਬ ਦਾ, ਉਹਨਾਂ ਨੇ ਸਾਨੂੰ 2 ਈਓ ਦਿੱਤੇ ਨੇ, ਬੜੀ ਲੋੜ ਸੀ ਲੁਧਿਆਣੇ ਸ਼ਹਿਰ ਨੂੰ, ਵੱਡਾ ਸ਼ਹਿਰ ਆ, ਕੰਮ ਬਹੁਤ ਜ਼ਿਆਦਾ ਸੀ ਤੇ 2 ਸਾਡੇ ਕੋਲ ਹੀ ਆ, ਅਸੀਂ ਉਹ ਜਿਹੜੀਆਂ ਸਕੀਮਾਂ ਨੇ ਇਹਨਾਂ ਦੀ ਡਿਵਾਈਡੇਸ਼ਨ ਕਰ ਲਈ ਇਹਨਾਂ ਦੀ ਤੇ ਹੁਣ ਕੰਮ ਰਫਤਾਰ ਫੜੂਗਾ।
ਇੱਕ ਚੇਅਰਮੈਨ ਸਾਹਿਬ, ਜਿਵੇਂ ਲਾਸਟ ਤੁਹਾਡੇ 3 ਸਾਲ, ਤੁਸੀਂ 3 ਸਾਲ ਪੂਰੇ ਕਰਤੇ, ਪਰ ਕੋਈ ਹਾਲੇ ਤੱਕ ਕੋਈ ਇਸ ਵਾਰ ਨਵੀਂ ਸਕੀਮ ਹਜੇ ਤੱਕ ਕੋਈ ਪਾਈਪਲਾਈਨ 'ਚ ਨਹੀਂ ਆ ਰਹੀ।
ਨਵੀਂ ਸਕੀਮ ਦੀ ਦੇਖੋ, ਸ਼ਹਿਰ ਕੰਜਸਟਡ ਹੋ ਗਿਆ ਜ਼ਿਆਦਾ, ਕੋਈ ਜਗ੍ਹਾ ਹੀ ਨਹੀਂ ਹੈਗੀ। ਅਸੀਂ ਲੱਭ ਰਹੇ ਹਾਂ ਵੈਸੇ, ਕੋਸ਼ਿਸ਼ ਸਾਡੀ ਜਾਰੀ ਆ। ਅਸੀਂ ਉਹਦੇ ਤੇ ਸਰਵੇ ਵੀ ਕੀਤਾ ਕਾਫੀ, ਅਸੀਂ ਉਹਦਾ ਵਰਕਆਊਟ ਕਰ ਚੁੱਕੇ ਹਾਂ ਅਸੀਂ।
ਪਿੰਦਰ ਸਾਹਿਬ, ਇਹ ਜਿਹੜਾ ਸਰਵੇ, ਇਹਦਾ ਕੋਈ ਟਾਈਮ ਪੀਰੀਅਡ ਹੈਗਾ ਕਿ ਸਾਲ, ਮਤਲਬ ਅਗਲੀ ਸਰਕਾਰ ਆ ਜਾਊਗੀ ਫਿਰ ਸਰਵੇ ਉੱਥੇ ਤੱਕ ਪੈਂਡਿੰਗ?
ਨਹੀਂ ਜੀ, ਨਹੀਂ, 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 ਇਹ ਤਾਂ ਜਲਦੀ ਅਸੀਂ ਹੁਣ ਆਉਣ ਵਾਲੇ 10 ਜਾਂ 15 ਦਿਨ
ਤੁਹਾਨੂੰ ਨਜ਼ਰ ਆਊਗਾ ਜੀ ਜਨਵਰੀ ਦੇ ਵਿੱਚ।
ਇੱਕ ਤਾਂ ਆਹ ਇਲੈਕਸ਼ਨ ਦੇ ਕਰਕੇ ਨਾ, ਕਿਉਂਕਿ ਸਾਨੂੰ ਪੁਲਿਸ ਫੋਰਸ ਤੇ ਡਿਊਟੀ ਮੈਜਿਸਟਰੇਟ ਚਾਹੀਦੇ ਆ।
ਠੀਕ ਹੈ।
ਆਹ ਇਲੈਕਸ਼ਨ ਕਰਕੇ ਲਗਭਗ ਸਾਡਾ ਸਰਵੇ ਵਾਲਾ ਤਾਂ 50% ਕੰਮ ਹੋ ਚੁੱਕਾ ਹੈ।
ਹੋ ਚੁੱਕਾ
ਤੁਸੀਂ ਸਕੀਮਾਂ ਕਿਹੜੀਆਂ ਹੈਂਡਓਵਰ ਕਰਨ ਜਾ ਰਹੇ ਹੋ ਜੀ, ਕਿੰਨੀ ਕੁ ਹੋਊਗੀ?
ਸ਼ਹੀਦ ਭਗਤ ਸਿੰਘ ਨਗਰ ਆ, ਰਿਸ਼ੀ ਨਗਰ ਆ, BRS ਨਗਰ ਆ, ਰਾਜਗੁਰੂ ਨਗਰ ਆ।
ਪਿੰਡ ਸਾਹਿਬ, 3 ਸਾਲ ਤੁਹਾਡੀ ਸਭ ਤੋਂ ਵੱਡੀ ਉਹ ਸਕੀਮ ਜਿਹੜੀ ਤੁਹਾਨੂੰ ਸਭ ਤੋਂ ਆਪਣੇ ਮਨ 'ਚ ਵਧੀਆ ਲੱਗੀ ਵੀ ਆਹ ਸਕੀਮ ਹੈ, ਮੇਰੇ ਮਨ ਖੁਸ਼ ਹੈ ਵੀ ਆਹ ਲੋਕਾਂ ਨੂੰ ਦੇ ਕੇ, ਕਿਹੜੀ ਸਕੀਮ?
ਦੇਖੋ, ਮੈਨੂੰ ਸਭ ਤੋਂ ਜ਼ਿਆਦਾ ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ ਨਾ, ਤੁਹਾਨੂੰ ਰਾਤ ਨੂੰ ਜਾ ਕੇ ਇੱਕ ਵਾਰੀ ਉਹ ਰੀਲ ਆ ਜਿਹੜੀ ਬੈਕ ਘੁੰਮਦੀ ਆ ਵੀ ਅੱਜ ਮੈਂ ਚੰਗਾ ਕੰਮ ਕੀ ਕੀਤਾ ਤੇ ਮੈਂ ਅੱਜ ਦਿਲ ਕਿਹਦਾ ਦਿਖਾਇਆ, ਉਹ ਵੀ ਰੀਲ ਜ਼ਰੂਰ ਘੁੰਮਦੀ ਆ। ਅੱਜ ਮਾੜਾ ਮੈਂ ਕਿਹਦੇ ਨਾਲ ਕਰਕੇ ਆਇਆ, ਉਹ ਵੀ ਪਤਾ ਹੁੰਦਾ। ਸਭ ਤੋਂ ਮੈਨੂੰ ਜਿਹੜੀ ਮਨ ਨੂੰ ਸਕੂਨ ਆ, ਜਿਹੜੇ ਬਜ਼ੁਰਗ ਵਿਚਾਰੇ ਲੋਕ ਪੌੜੀਆਂ ਨਹੀਂ ਸੀ ਚੜ੍ਹ ਸਕਦੇ, ਉਹਨਾਂ ਦੀਆਂ ਪੌੜੀਆਂ ਚੜ੍ਹਨੀਆਂ। ਉਹਨਾਂ ਨੂੰ ਮੈਂ ਤਕਰੀਬਨ ਇਹ ਕਿਹਾ ਜੀ, ਤੁਸੀਂ ਮੇਰੇ ਕੋਲ ਇਹਨਾਂ ਨੂੰ ਤੁਸੀਂ ਮੇਰੇ ਕੋਲ ਉਦਣ ਆਇਓ ਜਿੱਦਣ ਤੁਸੀਂ ਕੋਈ ਫੀਸ ਜਮ੍ਹਾਂ ਕਰਾਉਣੀ ਜਾਂ ਜਿੱਦਣ ਤੁਹਾਨੂੰ ਮੈਂ ਡਾਕੂਮੈਂਟ ਹੈਂਡਓਵਰ ਕਰਨਾ। ਉਹ ਮੈਂ ਤੁਹਾਨੂੰ ਦੱਸਿਆ, ਤੁਸੀਂ ਜਾ ਕੇ ਦੇਖੋ, ਮੇਰੇ ਆਫਿਸ ਦੇ ਵਿੱਚ ਇੱਕ ਬੋਰਡ ਲੱਗਿਆ ਹੋਇਆ ਤੇ ਮੇਰੇ ਕੋਲੇ ਤਕਰੀਬਨ ਲਿਸਟ ਬਣੀ ਹੁੰਦੀ ਆ, ਉਹਨਾਂ ਦੇ ਉੱਤੇ ਮੈਂ ਉਹਨਾਂ ਦਾ ਮਾਰਕਿੰਗ ਕਰਦਾ ਤੇ ਉਹਨਾਂ ਨੂੰ ਜਿਹੜਾ ਕੰਮ ਕਰਵਾ ਕੇ ਦਿੱਤਾ। ਤੁਹਾਨੂੰ ਦੇਖੋ, ਨਹੀਂ ਤਾਂ ਸਾਰੀ ਦੁਨੀਆ ਹੀ ਕਹਿੰਦੀ ਆ ਵੀ ਮੈਂ ਕੋਈ ਮਾੜਾ ਕੰਮ ਨਹੀਂ ਕਰਦਾ। ਤੁਸੀਂ ਇਹ ਬੈਠੇ ਹੋ, 3 ਸਾਲ ਦਾ ਜਿਹੜਾ ਪੀਰੀਅਡ ਹੈ, ਕੋਈ ਛੋਟਾ ਪੀਰੀਅਡ ਨਹੀਂ ਹੈ। ਟਰਸਟ ਦਾ ਮੇਰੇ ਖਿਆਲ 'ਚ ਅੱਜ ਤੱਕ ਦਾ ਇਤਿਹਾਸ ਆ ਸ਼ਾਇਦ ਕਿ ਕਿਹੜੇ ਕਦੋਂ ਸਟੈਬਲਿਸ਼ ਹੋਇਆ ਇੰਪਰੂਵਮੈਂਟ ਟਰਸਟ? 1900
ਅੰਗਰੇਜ਼ਾਂ ਤੋਂ ਪਹਿਲਾਂ ਦਾ, 47 ਤੋਂ ਪਹਿਲਾਂ ਦਾ ਜੀ।
ਪਹਿਲਾ ਇਨਸਾਨ ਜਾਂ ਤੁਹਾਡਾ ਭਰਾ ਛੋਟਾ ਲਾ ਲਓ, ਵੱਡਾ ਲਾ ਲਓ, ਪਹਿਲਾ ਇਨਸਾਨ ਆ ਵੀ 3 ਸਾਲ ਤੋਂ ਵੱਧ ਦਾ ਸਮਾਂ ਇੱਥੇ ਨਹੀਂ ਤੇ ਅੱਜ ਤੱਕ ਇਹ ਕੰਡਿਆਂ ਦਾ ਤਾਜ ਹੀ ਸੁਣਿਆ ਗਿਆ ਤੇ ਦੇਖਿਆ, ਤੁਹਾਨੂੰ ਸਾਰਾ ਕੁਝ ਹੀ ਪਤਾ। ਇੱਕ ਸਿੰਗਲ ਵੀ ਬੰਦਾ ਮੈਨੂੰ ਸ਼ਹਿਰ ਦੇ ਵਿੱਚ ਆ ਕੇ ਇਹ ਨਹੀਂ ਕਹਿ ਸਕਦਾ ਵੀ ਭਾਈ ਸਾਹਿਬ, ਤੁਸੀਂ ਮੇਰੇ ਕੋਲੋਂ ਕੰਮ ਕਰਾਉਣ ਦੇ ਬਦਲੇ ਪੈਸੇ ਮੰਗੇ ਜਾਂ ਲਏ ਆ, ਜਾਂ ਮੇਰੀ ਕੋਈ ਕੰਪਲੇਂਟ ਆ।
ਮੰਨਦੇ ਹੋ ਭ੍ਰਿਸ਼ਟਾਚਾਰ ਇੰਪਰੂਵਮੈਂਟ ਪਹਿਲਾਂ ਨਾਮ ਤੁਸੀਂ ਪਹਿਲਾਂ ਗੱਲ ਕੀਤੀ ਸਟਾਰਟਿੰਗ ਵਿੱਚ, ਘਟਿਆ, ਮੈਂ ਨਹੀਂ ਕਹੂੰਗਾ ਬੰਦ ਹੋਇਆ, ਘਟਿਆ ਹੈ।
ਮੈਂ ਮੇਰੇ ਕੋਸ਼ਿਸ਼ ਜਾਰੀ ਆ ਤੇ ਜਾਰੀ ਰਹੇਗੀ। ਜਿਹੜਾ ਮੇਰੇ ਧਿਆਨ ਚ ਲਿਆਂਦਾ, ਮੈਂ ਕਈਆਂ ਦੇ ਪੈਸੇ ਵੀ ਵਾਪਸ ਕਰਾਏ ਆ। ਪ੍ਰਾਪਰਟੀ ਇੱਥੇ ਡੀਲਰ ਟਾਈਪ ਬੰਦੇ ਫਿਰਦੇ ਹੁੰਦੇ ਸੀਗੇ, ਉਹਨਾਂ ਤੋਂ ਪੈਸੇ ਵੀ ਵਾਪਸ ਕਰਾਏ ਆ ਵੀ ਪੈਸੇ ਮੋੜ ਕੇ ਉਹਦੇ ਘਰੇ ਜਾ ਕੇ ਤੇ ਮੈਨੂੰ ਫੋਨ ਕਰਾ ਦੇ। ਤੇ ਕਈਆਂ ਦੇ ਮੈਂ FRI ਕਰਾਈ ਵੀ ਆ ਤੇ ਦੋ ਅੱਜ ਵਿਚਾਰ ਦੀ ਨਾ ਤੇ ਸਾਡੇ ਹੋ ਸਕਦਾ ਕੱਲ ਅਸੀਂ FRI ਵੀ ਕਰਾਈਏ, ਦੋ 15 ਦਿਨ ਪਹਿਲਾਂ ਕਰਾਈ।
ਆਪਣੇ ਸਰ ਜੀ, ਇੱਕ ਤਾਜਪੁਰ ਰੋਡ ਤੇ ਆਪਣੇ ਟਰਸਟ ਦੀ ਜਗ੍ਹਾ ਹੈਗੀ ਹੈ, ਉੱਥੇ ਪਹਿਲੇ ਝੁੱਗੀਆਂ ਸੀਗੀਆਂ, ਉਹ ਤਾਂ ਹਟਾ ਦਿੱਤੀਆਂ ਗਈਆਂ। ਹੁਣ ਆਪਣੇ ਰੇਤਾ ਵਾਲਿਆਂ ਨੇ ਜਿਹੜੇ ਰੋੜੀ ਵਗੈਰਾ ਰੇਤਾ ਦੇ ਉਹਨਾਂ ਨੇ ਕਬਜ਼ਾ ਕੀਤਾ।
ਕਬਜ਼ੇ ਕੀਤੇ ਉਹਨਾਂ ਨੇ।
ਚਾਰ ਦੀਵਾਰੀ ਵੀ ਉਲਟਾ ਸਰਕਾਰ ਨੇ ਉੱਥੇ ਕਰਵਾ ਕੇ ਦਿੱਤੀ ਹੈ ਤੇ ਉਹ ਤਾਂ
ਜਗ੍ਹਾ ਖਾਲੀ ਹੈ।
ਲਿਕੁਇਡ ਕਵਰ।
ਜਿਹੜਾ 20-25 ਸਾਲ ਤੋਂ ਝੁੱਗੀਆਂ ਝੋਪੜੀਆਂ ਸੀ ਪੱਕੀਆਂ, ਏਸੀ ਲੱਗੇ ਸੀ, ਡਿਸ਼ ਐਂਟੀਨੇ ਲੱਗੇ ਸੀ, ਢਾਬੇ ਬਣੇ ਸੀ, ਫਰਿੱਜਾਂ ਸਭ ਚੁਕਾਤੀਆਂ ਉੱਥੇ। ਹਾਂ, ਜੇ ਕੋਈ ਟਰਾਲੀ ਖੜੀ ਕਰਦਾ ਉੱਥੇ ਥੋੜੀ ਦੇਰ,
ਨਹੀਂ ਜੀ, ਟਰਾਲੀ ਨਹੀਂ ਜੀ, ਅੰਦਰ ਰੇਤਾ, ਇੱਟਾਂ, ਰੋੜੀ ਸਭ ਕੁਝ ਪਿਆ ਹੋਇਆ ਹੈ।
ਅਸੀਂ ਇਹ ਜਿਹੜੀ ਤੁਹਾਡੀ ਆ ਕੋਈ ਹੈਗੀ ਕੰਪਲੇਂਟ, ਅਸੀਂ ਕੱਲ੍ਹ ਹੀ ਦੇਖ ਲਾਂਗੇ।
ਚੈੱਕ ਕਰਾ ਲੈਣਾ ਤੁਸੀਂ, ਚੈੱਕ ਕਰਾ।
ਵੈਸੇ ਉਹ ਸਕੂਲ ਬਣ ਰਿਹਾ ਜੀ, ਬਹੁਤ ਜਲਦੀ ਚੱਕ ਦੇਣਗੇ, ਸਕੂਲ ਬਣ ਰਿਹਾ ਉੱਥੇ।
ਸਕੂਲ ਵਾਲਾ। Thank you.
ਹੋਰ ਤੁਹਾਡਾ ਕੋਈ ਕੁਐਸਚਨ ਹੋਵੇ, ਤੁਸੀਂ ਸੇਲ ਡਿਪਾਰਟਮੈਂਟ ਬੈਠੇ, ਸਾਡੇ ਈਓ ਸਾਹਿਬ, ਟੈਕਨੀਕਲ ਟੀਮ ਬੈਠੀ ਆ, ਲੀਗਲ ਟੀਮ ਬੈਠੀ ਆ।
ਨਹੀਂ, ਬਸ ਇੰਪਰੂਵਮੈਂਟ ਅਸ ਨੂੰ ਇਹਨੂੰ ਭ੍ਰਿਸ਼ਟਾਚਾਰ ਮੁਕਤ ਕਰ ਦਿਓ। ਜਿਹੜਾ ਤੁਹਾਡੇ ਨੀਚੇ ਨੀਚੇ ਸਟਾਫ ਹੈ ਨਾ ਥੋੜਾ, ਉਹ ਥੋੜਾ ਜਿਹਾ ਪਰੇਸ਼ਾਨ ਕਰਦੇ, ਉਹ ਪਰੇਸ਼ਾਨੀ ਖਤਮ ਕਰ ਦਿਓ, ਇਹ ਤਾਂ ਨਗਰ ਨਿਗਮ ਉੱਪਰ ਆਇਆ ਜੋ।
ਮੈਂ ਤੁਹਾਨੂੰ ਇਹ ਕਹਿੰਦਾ, ਤੁਹਾਡੀ ਮੀਟਿੰਗ ਖਤਮ ਹੋਣ ਤੋਂ ਬਾਅਦ ਤੁਹਾਡੇ ਕਈ ਗੱਲਾਂ ਜ਼ਿਹਨ 'ਚ ਨੇ, ਮੈਂ ਸਮਝਦਾ ਆਪਾਂ ਫੇਸ ਰੀਡਿੰਗ ਤਾਂ ਮੈਂ ਵੀ ਦੇਖ ਰਿਹਾ। ਤੁਹਾਡੇ ਤੋਂ ਬਾਅਦ ਹੋ ਸਕਦਾ ਮੈਨੂੰ ਤੁਹਾਡੇ ਤੋਂ ਆਊਟਪੁੱਟ ਮਿਲੇ ਤਾਂ ਮੈਂ ਸ਼ਾਇਦ ਦੱਸਾਂ, ਹੋ ਸਕਦਾ ਵੱਧ ਹੀ ਦੱਸਾਂ ਉਹਨਾਂ ਨੂੰ ਮੈਨੂੰ ਆਹ ਆਊਟਪੁੱਟ ਆਈ ਆ ਵੀ ਨਹੀਂ। ਦੇਖੋ, ਮੈਂ ਸਮੇਂ-ਸਮੇਂ ਤੇ ਇੱਕੋ ਗੱਲ ਮੁਲਾਜ਼ਮਾਂ ਨੂੰ ਵੀ ਮੈਂ ਬਤੌਰ ਚੇਅਰਮੈਨ ਨਹੀਂ, ਮੈਂ ਬਤੌਰ ਸੇਵਾਦਾਰ ਹਾਂ। ਮੈਂ ਕਦੀ ਵੀ ਆਮ ਆਦਮੀ ਪਾਰਟੀ ਵਲੰਟੀਅਰ ਤੋਂ ਇਲਾਵਾ ਕਦੀ ਨਹੀਂ ਲਿਖਿਆ। ਜਿੱਥੇ ਮੇਰੀ ਲੋੜ ਪਈ ਮੈਂ ਤੁਹਾਡੇ ਨਾਲ ਪਰਿਵਾਰਕ ਤੌਰ ਤੇ, ਸਮਾਜਿਕ ਤੌਰ ਤੇ ਖੜਾ। ਜੇ ਕੋਈ ਕਰਪਸ਼ਨ ਦੀ ਗੱਲ ਆ ਗਈ ਤੇ ਮੇਰੇ ਨੂੰ ਆਸ ਨਾ ਰੱਖੋ 1%, 0.1। ਸਾਡੀ ਜ਼ੀਰੋ ਟੋਲਰੈਂਸ ਨੀਤੀ ਆ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ। ਉਹ ਜ਼ੀਰੋ ਟੋਲਰੈਂਸ ਨੀਤੀ ਅਮੈਂਡਮੈਂਟ ਕਰਨੀ ਆ ਵੀ ਇਹ ਨਹੀਂ ਉਹਨੂੰ ਸਿਰਫ ਆਪਾਂ ਗੱਲਾਂ 'ਚ ਹੀ ਰੱਖਣਾ, ਉਹਨੂੰ ਲਾਗੂ ਕਰਨਾ। ਅਗਰ ਕੋਈ ਕੱਲ ਨੂੰ ਪ੍ਰੋਬਲਮ ਆ ਗਈ ਤੇ ਮੇਰੇ ਤੋਂ ਇੱਕ ਪੈਸਾ ਵੀ ਆਸ ਨਾ ਰੱਖਿਓ, ਨਾ ਮੈਂ ਸਾਥ ਦੇਣਾ, ਉਲਟਾ ਮੈਂ ਉਸ ਬੰਦੇ ਦਾ ਸਾਥ ਦੂੰਗਾ ਜਿਹਨਾਂ ਤੁਸੀਂ ਧੱਕਾ ਕਰਦੇ ਹੋ।
ਧੰਨਵਾਦ।
ਲੀਗਲ ਦੇ ਵਿੱਚ ਅਸੀਂ ਹੁਣ ਤੁਹਾਨੂੰ ਛੋਟਾ ਜਿਹਾ ਇੱਕ ਤੁਹਾਨੂੰ ਦੇਣਾ ਚਾਹੁੰਦੇ ਹਾਂ।
ਲੀਗਲ ਬਾਰੇ ਥੋੜਾ
ਸਾਡੇ ਜਿਸ ਟਾਈਮ,
ਮੈਂ ਥੋੜਾ ਬਿਜੀ ਸੀ ਵੈਸੇ।
ਸਾਰੇ ਕਰ ਦੋ, ਸਾਰੇ ਕਰ, ਸਾਰੇ ਕਰ।
ਕਿਉਂਕਿ ਬਹੁਤ ਇੰਪੋਰਟੈਂਟ ਹੈ, ਕਿਉਂਕਿ ਤੁਸੀਂ ਲੀਗਲ ਦਾ ਬਹੁਤ ਕੁਐਸਚਨ ਪੁੱਛਦੇ ਵੀ ਕਬਜ਼ੇ ਹੋਏ ਜੀ, ਹਟਾਏ ਜੀ।
ਮੈਂ ਚਲ ਠੀਕ ਹੈ, 10 ਮਿੰਟ ਦੇ।
ਸਰ, ਜਿਸ ਟਾਈਮ ਸਾਡੇ ਭਿੰਦਰ ਸਾਹਿਬ ਨੇ ਇਹ ਸੀਟ ਤੇ ਬੈਠੇ ਸੀ, ਸਾਡੇ ਲੀਗਲ ਡਿਪਾਰਟਮੈਂਟ ਦਾ ਹਾਲ ਬਹੁਤ ਹੀ ਖਰਾਬ ਸੀ, ਕਿਉਂਕਿ ਸਾਡੇ ਕੋਲ ਨਾ ਤਾਂ ਸਟਾਫ ਸੀ, ਨਾ ਸਾਨੂੰ ਇਹ ਪਤਾ ਲੱਗਦਾ ਸੀ ਕੇਸਿਸ ਕਿੱਥੋਂ ਸਟਾਰਟ ਹੁੰਦੇ, ਕਿੱਥੇ ਖਤਮ ਹੋ ਜਾਂਦੇ ਨੇ। ਲਾਸਟ 3 ਇਅਰ ਦੇ ਵਿੱਚ ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਸਾਡੇ ਭਿੰਦਰ ਸਾਹਿਬ ਔਰ ਸਾਡੇ ਵਰਿੰਦਰ ਜੀ, ਚਹਿਲ ਸਾਹਿਬ, ਸਾਡਾ ਸਟਾਫ ਵਿਕਰਮ ਜੀ, ਸਾਰਿਆਂ ਨੇ ਅਸੀਂ ਰਲ ਕੇ ਹਿੰਮਤ ਕਰਕੇ ਪਿਛਲੇ 3 ਸਾਲ ਦੇ ਵਿੱਚ ਅਸੀਂ ਟੋਟਲ ਆਪਣੀਆਂ ਜ਼ਮੀਨਾਂ ਜਿਹੜੇ ਅਸੀਂ ਛੁਡਾਈਆਂ ਉਹ ਅਲੱਗ, ਉਹ ਪੀਪੀ ਐਕਟ ਦੇ ਵਿੱਚ ਅਸੀਂ ਅਲੱਗ, ਅੱਛੇ ਅੱਛੇ ਬੰਦਿਆਂ ਨੇ ਇਹਨਾਂ ਨੇ ਕਬਜ਼ੇ ਕਰ ਰੱਖੇ ਸੀ, ਸਾਰਿਆਂ ਨੂੰ ਫ੍ਰੀ ਕਰਾਉਣ ਲਈ ਅਸੀਂ ਸਾਰਿਆਂ ਦੇ ਆਰਡਰਸ ਪਾਸ ਕਰਾ ਚੁੱਕੇ ਹਾਂ। ਪਹਿਲੀ ਗੱਲ, ਵਿਦ ਇਨ ਅ ਫਿਊ ਡੇਜ਼ ਸਾਨੂੰ ਜਿੱਦਣ ਇਲੈਕਸ਼ਨ ਖਤਮ ਹੁੰਦੀ ਹੈ, ਸਾਨੂੰ ਸਾਡੀ ਫੋਰਸ ਮਿਲੇਗੀ, ਤੁਸੀਂ ਦੇਖੋਗੇ ਕਿ ਕਾਫੀ ਜਗ੍ਹਾ ਅਸੀਂ ਖਾਲੀ ਕਰਾਵਾਂਗੇ। ਔਰ ਜਿਸ ਦਿਨ ਅਸੀਂ ਸ਼ੁਰੂ ਕੀਤਾ ਸੀ, ਸਾਡੇ ਕੋਲ ਲੁਧਿਆਣਾ ਡਿਸਟ੍ਰਿਕਟ ਕੋਰਟ ਦੇ 425 ਕੇਸ ਪੈਂਡਿੰਗ ਸੀ। With the grace of God ਔਰ ਸਾਰਿਆਂ ਦੀ ਰਹਿਨੁਮਾਈ, ਸਾਡੇ ਚੇਅਰਮੈਨ ਸਾਹਿਬ ਦੀ ਪੂਰੇ ਪੁਰਜ਼ੋਰ ਨਾਲ 3 ਸਾਲਾਂ 'ਚ 135 ਕੇਸ ਇੰਪਰੂਵਮੈਂਟ ਜਿੱਤਿਆ ਜੀ। ਵਿਨਿੰਗ ਹੈ 135।
425 ਪੈਂਡਿੰਗ ਸੀਗੇ ਜੀ। ਉਸ ਤੋਂ ਬਾਅਦ ਜਿਹੜੇ ਇਹਦੇ ਵਿੱਚ ਜਿਸ ਤਰ੍ਹਾਂ ਸਾਹਿਬ ਨੇ ਦੱਸਿਆ, ਕਈ ਸੰਮਨ ਹੀ ਨਹੀਂ ਸੀ ਮਿਲਦੇ ਜਾਂ ਬਾਕੀ ਜਿਹੜੇ ਉਹ ਖਰਾਬ ਹੋ ਗਏ ਸੀ, ਅਸੀਂ ਉਹਨਾਂ ਦੀ ਅੱਗੇ ਅਪੀਲਸ ਪਾਤੀਆਂ। ਕਈ ਰਿਵਰਟ ਬੈਕ ਹੋ ਕੇ ਵਾਪਸ ਆ ਰਹੇ ਨੇ, ਚਾਹੇ ਉਹ ਆਨਰੇਬਲ ਹਾਈ ਕੋਰਟ ਤੋਂ ਹੋ ਕੇ ਆ ਰਹੇ ਨੇ, ਚਾਹੇ ਉਹ ਆਨਰੇਬਲ ਸੁਪਰੀਮ ਕੋਰਟ ਤੋਂ ਹੋ ਕੇ ਆ ਰਹੇ ਨੇ, ਸਾਰੇ ਰਿਵਰਟ ਬੈਕ ਹੋ ਕੇ ਆ ਰਹੇ ਨੇ। ਸ਼ਾਰਟਲੀ ਅਸੀਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਗਾਰੰਟੀ ਦਿੰਦੇ ਹਾਂ ਕਿ ਲੀਗਲ ਡਿਪਾਰਟਮੈਂਟ ਦੇ ਵਿੱਚ ਅਗਰ ਕੋਈ ਨਜਾਇਜ਼ ਕੁਝ ਕਰੇਗਾ ਤਾਂ ਅਸੀਂ ਉਹਨੂੰ ਛੱਡਾਂਗੇ ਨਹੀਂ, ਕਿਉਂਕਿ ਸਾਡੀ ਲੀਗਲ ਡਿਪਾਰਟਮੈਂਟ ਪੂਰੀ ਫੁੱਲੀ ਸਟਰੋਂਗ ਹੈ। We have the good panel of advocates or good support of the office. We are doing best to best level of best. ਸਾਡੀ ਜਿਹੜੀ ਟੋਟਲ ਇੰਨੀ ਦੇਰ ਚ ਅਗਰ ਕੋਈ ਸਾਡੇ ਕੋਈ ਅਗਰ ਕੋਈ ਪ੍ਰੋਬਲਮ ਕ੍ਰੀਏਟ ਹੋਈ ਹੈ ਜਾਂ ਸਾਡੇ ਜਿਹੜੇ ਪੁਰਾਣੇ ਕੇਸ ਕੋਈ ਲੂਜ਼ ਹੋਏ ਨੇ, ਉਹ ਇਸ ਪਿੱਛੇ ਹੋਏ ਨੇ ਕਿਉਂਕਿ ਸਾਡੇ ਪਿੱਛੇ ਕਿਸੇ ਨੇ ਪੈਰਵੀ ਨਹੀਂ ਸੀ ਕੀਤੀ, ਪਰ ਉਹਨਾਂ ਨੂੰ ਵੀ ਸਫੀਸ਼ੀਐਂਟ ਕਰਦੇ ਹੋਏ they are only and only 27.
ਅੱਛਾ, ਇੱਕ ਮੈਂ ਗੱਲ
We have done very well. Legal department has done his job.
ਹੋਰ ਦੱਸਣੀ, ਜਿੱਦਾਂ ਮੇਰੇ ਕੋਲੇ ਕੰਮ ਆਉਂਦੇ ਸੀ ਤੇ ਮੈਂ ਨੋਟ ਕਰਦਾ ਸੀ, ਕੰਮ ਮੈਂ ਨਾਲ ਦੀ ਨਾਲ ਨਾ ਨੋਟ ਕਰਦਾ ਹੁੰਦਾ ਸੀ, ਤੇ ਮੈਂ ਕਹਿ ਸਕਦਾ 85% ਅਸੀਂ ਰਾਤ ਕੱਲ੍ਹ ਉਹਦੀ ਪਰਸੈਂਟੇਜ ਕੱਢੀ ਆ, ਕੋਈ 800 850 ਮੇਰੇ ਕੋਲ ਐਪਲੀਕੇਸ਼ਨ ਆਈਆਂ ਸੀ, ਜਿਨ੍ਹਾਂ ਦੇ ਵਿੱਚ 700 ਤੋਂ ਉੱਪਰ ਅਸੀਂ ਵਰਕ ਜਿਹੜੇ ਉਹ ਖਤਮ ਕਰ ਚੁੱਕੇ, ਡਨ ਕਰ ਚੁੱਕੇ। ਜਿਹੜੇ ਰਹਿ ਗਏ, ਕੋਈ ਕੋਰਟ ਕੇਸ ਚੱਲਦੇ ਨੇ, ਕਈਆਂ ਦਾ ਜਿਹੜਾ ਨਕਸ਼ਾ ਪੂਰਤੀ ਉਹਨਾਂ ਨੇ ਨਹੀਂ ਕਰਾ ਸਕੇ, ਆਪਣਾ ਨਕਸ਼ਾ ਹੀ ਨਹੀਂ ਪਾਸ ਕਰਿਆ, ਕਈਆਂ ਨੂੰ ਅਸੀਂ ਪੈਸੇ ਦੱਸ ਸਕੇ ਵੀ ਤੁਹਾਡਾ ਇੰਨਾ ਜੁਰਮਾਨਾ ਬਣਦਾ, ਉਹ ਵਾਪਸ ਦੁਬਾਰਾ ਨਹੀਂ ਆਏ ਸਾਡੇ ਕੋਲੇ, ਉਹ ਪੈਂਡਿੰਗ ਰਹਿ ਗਏ। 85% ਤੋਂ ਅਬਵ ਅਸੀਂ ਲਗਭਗ ਐਪਲੀਕੇਸ਼ਨਾਂ ਅਸੀਂ ਸਕਸੈਸਫੁਲੀ ਅਸੀਂ ਉਹਨਾਂ ਦਾ ਕੰਮ ਕਰ ਚੁੱਕੇ ਹਾਂ। ਤੁਸੀਂ ਜਦੋਂ ਕੋਈ ਟਰਸਟ ਚਾਵੇ, ਮੇਰੇ ਸਤਿਕਾਰਯੋਗ ਰਿਸਪੈਕਟਡ ਵੀਰ ਬੈਠੇ ਨੇ, ਇਹਨਾਂ ਨੂੰ ਪੁੱਛ ਕੇ ਦੇਖੋ ਇਹਨਾਂ ਦੇ ਕੰਮ ਕਿੰਨੇ ਪੈਂਡਿੰਗ ਸੀਗੇ, ਜਾਂ ਪਬਲਿਕ ਨੂੰ ਪੁੱਛ ਕੇ ਦੇਖੋ ਕਿੰਨੇ ਕੰਮ ਪੈਂਡਿੰਗ ਸੀ ਤੇ ਕਿੰਨੀ ਦੇਰ ਤੋਂ ਪੈਂਡਿੰਗ ਸੀਗੇ। ਉਹ ਵੀ ਅੱਜ ਬੈਠੇ ਨੇ ਕੁਦਰਤੀ, ਚਲੋ ਸਾਡੇ ਕੋਲ ਲਗਭਗ ਕੰਮ ਸਾਡੇ ਖਤਮ ਹੋਣ ਵਾਲੇ ਨੇ, ਜਿਹੜੇ ਆਉਂਦੇ ਨੇ ਅਸੀਂ ਰੂਟੀਨ ਵਾਈਜ਼। ਔਰ ਮੈਂ ਕਦੀ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਪਹਿਲਾਂ ਵੀ ਕਿਹਾ, ਹੁਣ ਵੀ ਕਹਿਣਾ ਵੀ ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ, ਇੱਥੋਂ ਤੱਕ ਵੀ ਜਿਹੜਾ ਸਾਡਾ ਡੋਰ ਆ ਉਹਨੂੰ ਨੌਕ ਕਰਨ ਦੀ ਲੋੜ ਨਹੀਂ। ਕਿਉਂਕਿ ਤਕਰੀਬਨ ਮੈਂ ਵੀ ਦੇਖਿਆ, ਮੈਂ ਜਦੋਂ ਕਿਤੇ ਆਫੀਸਰ ਸਾਹਿਬਾਨ ਕੋਲ ਮਿਲਣ ਜਾਂਦੇ ਸੀ ਤੇ ਬਾਹਰ ਖੜਨਾ, ਵੇਟ ਕਰਨੀ ਪੈਂਦੀ ਸੀ। ਮੇਰੇ ਆਫਿਸ ਦੇ ਵਿੱਚ ਤੁਸੀਂ ਵੀ ਅਕਸਰ ਆ ਕੇ ਦੇਖੋਗੇ, ਤੁਹਾਨੂੰ ਕਿਸੇ ਦੀ ਵੇਟ ਕਰਨ ਦੀ ਲੋੜ ਨਹੀਂ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਇਜਾਜ਼ਤ ਦੀ ਲੋੜ ਨਹੀਂ, ਸਿੱਧਾ ਅੰਦਰ ਆ ਸਕਦੇ ਹੋ, ਚਾਹੇ ਸਾਡੀ ਜਿੰਨੀ ਮਰਜ਼ੀ ਜ਼ਰੂਰੀ ਮੀਟਿੰਗ ਚੱਲਦੀ ਹੋਵੇ। ਅਸੀਂ ਅਲਾਉ ਕੀਤਾ ਵੀ ਹਰ ਬੰਦਾ ਪਬਲਿਕ ਦਾ ਅੰਦਰ ਆ ਕੇ ਬੈਠ ਸਕਦਾ, ਕਿਉਂਕਿ ਇਹ ਜਿਹੜਾ ਆਫਿਸ ਆ ਇਹ ਪਬਲਿਕ ਦੇ ਪੈਸਿਆਂ ਦਾ ਵਾ, ਉਹਨਾਂ ਦੇ ਟੈਕਸਾਂ ਦੇ ਪੈਸਿਆਂ ਦਾ ਵਾ, ਨਾ ਕਿ ਸਾਡਾ। ਅਸੀਂ ਸਰਵਿਸ ਪ੍ਰੋਵਾਈਡ ਕਰਕੇ ਦੇਣੀ, ਉਹਨਾਂ ਨੂੰ ਕੰਮ ਕਰਾ ਕੇ ਦੇਣਾ। ਮੈਂ ਦੁਬਾਰਾ ਤੁਹਾਡਾ ਫਿਰ ਇਸ ਗੱਲ ਦਾ ਧੰਨਵਾਦੀ ਹਾਂ ਤੁਸੀਂ ਹਰ ਵਾਰੀ ਮੇਰੇ ਨਾਲ ਸਹਿਯੋਗ ਕਰਦੇ ਹੋ। ਦੁਬਾਰਾ ਥੋੜਾ ਜਿਹਾ ਲੇਟ ਜ਼ਰੂਰ ਆਪਾਂ ਪੀਸੀ ਕੀਤੀ ਆ, thank you very much. ਤੇ ਇੱਕ ਈਓ ਸਾਹਿਬ, ਐਸਈ ਸਾਹਿਬ ਦੱਸਦੇ ਸੀ ਵੀ ਖੁਸ਼ਖਬਰੀ ਦੱਸੋ, ਅਸੀਂ ਜਨਵਰੀ ਦੇ ਵਿੱਚ ਅਟਲ ਅਪਾਰਟਮੈਂਟ ਦੇ ਜਿਹੜੇ ਰਹਿ ਗਏ ਫਲੈਟ ਨੇ, ਉਹ ਵੀ ਅਸੀਂ ਕੰਟੀਨਿਊ ਕਰਾਂਗੇ। ਅਸੀਂ ਉਹਨਾਂ ਦਾ
ਐਪਲੀਕੇਸ਼ਨ ਅਸੀਂ ਕਾਲ ਕਰਕੇ
ਯਾਰ, ਇਹ ਵੀ ਦੱਸੋ ਜੀ ਕਿ ਲੋਕੀ ਹੁਣ ਦੁਬਾਰਾ ਤੋਂ ਆ ਕੇ ਕਹਿ ਰਹੇ ਕਿ ਅਸੀਂ ਭਰਾਏ ਨਹੀਂ ਦੀ ਕਿਰਪਾ ਕਰਕੇ ਦੁਬਾਰਾ ਤੋਂ ਭਰਵਾ
ਸਾਹਿਬ, ਆਹ ਸਾਰੇ ਬੰਦੇ ਫਿਰਦੇ ਆ, ਪਤਾ ਹੈਗਾ ਇਹਨਾਂ ਨੂੰ ਬੂਥ ਬੂਥ ਦੇ ਦਿਓ।
ਤੁਹਾਡੀ ਡਿਮਾਂਡ ਤੁਸੀਂ ਦੱਸੀ ਨਹੀਂ, ਸਾਨੂੰ ਪ੍ਰੈਸ ਕਲੱਬ ਚਾਹੀਦਾ। ਜ਼ਰੂਰੀ ਆ।
ਸਮਝੇ ਨਹੀਂ ਤੁਸੀਂ, ਤੁਹਾਡੇ ਜਗ੍ਹਾ ਪਈ ਸਾਨੂੰ ਉੱਥੇ ਪ੍ਰੈਸ ਕਲੱਬ ਸਾਨੂੰ ਦੇ ਦਿਓ।
ਮੈਂ ਤੇ ਤੁਹਾਨੂੰ ਉੱਥੇ ਚੰਡੀਗੜ੍ਹ ਤੋਂ ਮਿਲੇ ਮੈਨੂੰ ਕਈ ਬੰਦੇ ਪੱਤਰਕਾਰ ਭਾਈਚਾਰਾ, ਮੈਂ ਕਿਹਾ ਸਾਡੀ ਹੈਲਪ ਦੀ ਲੋੜ ਅਸੀਂ ਤਿਆਰ ਹਾਂ, ਜਗ੍ਹਾ ਦੇ ਦਾਂਗੇ।
ਮੋਗਾ ਚ ਹੀ ਦੇ ਦਿਓ। ਸਾਡੀ ਜਗ੍ਹਾ ਪਈ ਮਾਡਲ ਸਾਨੂੰ ਲੋਟ ਆਈ ਸੀ।
ਨਾ ਨਾ, ਇੱਥੇ ਹੀ ਕਰਕੇ ਮੁਕਾ ਦਿੰਦੇ ਆ ਪਿੰਡਰ ਸਾਹਿਬ, ਇੱਥੇ ਹੀ ਕਰਕੇ ਮੁਕਾ ਦਿੰਦੇ ਆ।